ਬੋਲੀ ਦੇਣ ਨਾਲ ਵਿੱਚ ਜਾ ਕੇ ਜਿੰਨੇ ਕਹਿੰਦਾ ਤੇ ਬੋਲੀ ਹੋ ਜਾਏ, ਜਿੰਨੇ ਜਿੱਥੋਂ ਤੱਕ ਵੀ ਲੈ ਜਾਣਗੇ ਅਸੀਂ ਹਾਜ਼ਰ ਹਾਂ।
ਕਰੋੜ ਰੁਪਇਆ।
ਕਰੋੜ ਤੱਕ ਵੀ ਦੇ ਦੇ ਲਾਂਗੇ ਜੀ, ਕਰੋੜ ਤੱਕ ਵੀ ਲੈ ਜਾਂਗੇ। ਹਾਂਜੀ, ਸਾਡਾ ਅੱਗੇ 65 ਲੱਖ ਜੀ, ਜਦੋਂ 2 ਕਰੋੜ ਤੱਕ ਵੀ ਬੋਲੀ ਦਿੰਦਾ ਤੇ ਆ ਜੇ।
ਹਾਂਜੀ, ਅੱਜ 2 ਕਰੋੜ ਹੋ ਗਈ ਬੋਲੀ।
ਵਾਹਿਗੁਰੂ ਜੀ ਕੀ ਫਤਿਹ। ਪਿੰਡ ਦੀ ਚੋਣ ਹੈ ਵੀ ਸਾਡੀ, ਮੇਰੀ ਉਮਰ 40 ਸਾਲ ਹੋ ਗਈ ਹੈ, ਮੈਂ ਅਜੇ ਤੱਕ ਸਰਪੰਚੀ ਦੀ ਵੋਟ ਪਾ ਕੇ ਨਹੀਂ ਵੇਖੀ।
ਹਲਕਾ ਡੇਰਾ ਬਾਬਾ ਨਾਨਕ ਦੇ ਅਧੀਨ ਪੈਂਦੇ ਪਿੰਡ ਹਰਦੋਵਾਲ ਕਲਾਂ ਵਿਖੇ ਪੰਚਾਇਤੀ ਚੋਣਾਂ ਨੂੰ ਲੈ ਕੇ, ਜੋ ਕਿ ਪਿੰਡ ਦਾ ਸਰਪੰਚ ਬਣਨਾ, ਉਸ ਨੂੰ ਲੈ ਕੇ ਵੱਖ-ਵੱਖ ਪਾਰਟੀਆਂ ਦੇ ਆਗੂ ਅਤੇ ਪਿੰਡ ਦੇ ਮੋਹਤਬਰ ਅਤੇ ਇਸ ਤੋਂ ਇਲਾਵਾ ਵੱਡੀ ਗਿਣਤੀ 'ਚ ਨੌਜਵਾਨ ਵੀ ਇੱਥੇ ਇਕੱਠੇ ਹੋਏ ਨੇ। ਉਹਨਾਂ ਦਾ ਕਹਿਣਾ ਹੈ ਕਿ ਪਿੰਡ ਦਾ ਸਰਪੰਚ ਉਹ ਬਣਨਾ ਚਾਹੀਦਾ ਜਿਹੜਾ ਪਿੰਡ ਦਾ ਵਿਕਾਸ ਕਰਾਵੇ, ਪਿੰਡ ਦੇ ਲੋਕਾਂ ਦਾ ਭਲਾ ਸੋਚੇ, ਵਿਅਕਤੀ ਦਾ ਦੁੱਖ ਸੁੱਖ ਦਾ ਭਾਈਵਾਲ ਹੋਵੇ। ਅਤੇ ਉਹਨਾਂ ਦਾ ਇਹ ਵੀ ਇੱਥੇ ਕਹਿਣਾ ਹੈ ਕਿ ਪਿੰਡ ਦੇ ਜਿਹੜੀ ਸਰਪੰਚੀ ਦੀ ਚੋਣ ਹੋਣੀ ਆ, ਉਸ ਵਿੱਚ ਕਿਸੇ ਵੀ ਸੱਤਾਧਾਰੀ ਵੱਲੋਂ ਕੋਈ ਧੱਕੇਸ਼ਾਹੀ ਕਰਕੇ ਉਸ ਦੇ ਕਾਗਜ਼ ਨਾ ਰੱਦ ਕਰਾਏ ਜਾਣ, ਜਾ ਕੇ ਅੱਵਲ ਤੇ ਪਹਿਲਾਂ ਉਹਨਾਂ ਦੀ ਇਹ ਸਾਰਿਆਂ ਦੀ ਸੋਚਣੀ ਤੇ ਰਾਏ ਇਹ ਹੈ ਕਿ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਬਣਨਾ ਚਾਹੀਦਾ, ਤਾਂ ਜੋ ਕਿ ਬਿਨਾਂ ਕਿਸੇ ਪੱਖਪਾਤ ਦੇ ਸਰਪੰਚ ਬਣੇ ਤੇ ਹਰ ਇੱਕ ਪਿੰਡ ਦੇ ਬੰਦੇ ਦਾ ਭਲਾ ਹੋਵੇ ਤੇ ਵਿਕਾਸ ਹੋਵੇ। ਇੱਥੇ ਵੱਖ-ਵੱਖ ਜਿਹੜੇ ਮੋਹਤਬਰ ਨੇ ਜਾਂ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੌਜਵਾਨ ਖੜੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਉਹ ਕਿਸ ਤਰ੍ਹਾਂ ਦਾ ਸਰਪੰਚ ਚਾਹੁੰਦੇ, ਕਿਸ ਤਰ੍ਹਾਂ ਦੀ ਇਲੈਕਸ਼ਨ ਚਾਹੁੰਦੇ, ਜਿਸ ਨਾਲ ਪਿੰਡ ਦਾ ਭਲਾ ਹੋਵੇ। ਅਤੇ ਉਮੀਦ ਇੱਥੇ ਉਹ ਵੀ ਨੌਜਵਾਨ ਜਾਂ ਵਿਅਕਤੀ ਮੌਜੂਦ ਨੇ ਜੋ ਕਿ ਪਿੰਡ ਦੀ ਸਰਪੰਚੀ ਲੜਨਾ ਚਾਹੁੰਦੇ ਤੇ ਪਿੰਡ ਦਾ ਵਿਕਾਸ ਕਰਾਉਣਾ ਚਾਹੁੰਦੇ ਆ। ਹਾਂਜੀ, ਸਾਡੇ ਨਾਲ ਮੌਜੂਦ ਨੇ ਇੱਥੇ ਸਾਬਕਾ ਸਰਪੰਚ ਨੇ ਜਸਵਿੰਦਰ ਸਿੰਘ ਜੀ ਬਿੱਲਾ, ਜੋ ਪਹਿਲਾਂ ਵੀ ਪੰਚ ਰਹਿ ਚੁੱਕੇ ਨੇ ਤੇ ਉਹ ਵੀ ਇੱਥੋਂ ਹੁਣ ਇਸ ਜਿਹੜੀ ਸਰਪੰਚੀ ਦੀ ਚੋਣ ਲਈ ਉਮੀਦਵਾਰ ਨੇ। ਹਾਂਜੀ, ਗੱਲਬਾਤ ਕਰਦੇ ਆ। ਜਸਵਿੰਦਰ ਸਿੰਘ ਜੀ, ਤੁਸੀਂ ਪਹਿਲਾਂ ਵੀ ਸਰਪੰਚ ਰਹਿ ਚੁੱਕੇ ਹੋ, ਹੁਣ ਵੀ ਤੁਸੀਂ ਉਮੀਦਵਾਰ ਹੋ, ਕਿਸ ਤਰ੍ਹਾਂ ਦੀ ਚੋਣ ਚਾਹੁੰਦੇ ਹੋ? ਕਿ ਕਿਸ ਤਰ੍ਹਾਂ ਦੇ ਤੁਹਾਡੇ ਮਨ 'ਚ ਖਿਆਲ ਹੈ ਕਿ ਤੁਹਾਨੂੰ ਡਾਊਟ ਹੈ ਕਿ ਤੁਹਾਡੇ ਕਾਗਜ਼ ਰੱਦ ਕਰਾ ਦਿੱਤੇ ਜਾਣਗੇ ਜਾਂ ਸਰਬਸੰਮਤੀ ਚਾਹੁੰਦੇ ਹੋ, ਕਿਸ ਤਰ੍ਹਾਂ ਚਾਹੁੰਦੇ ਹੋ ਤੁਸੀਂ?
ਅਸੀਂ ਤੇ ਪਹਿਲੇ ਨੰਬਰ ਤੇ ਕਹਿੰਦੇ ਜੇ ਰਜ਼ਾਮੰਦੀ ਨਾਲ ਵੋਟਾਂ ਜੇ ਉੱਦਾਂ ਹੋ ਜੇ ਸਭ ਤੋਂ ਵਧੀਆ, ਨਹੀਂ ਤਾਂ ਵੋਟਾਂ ਪੈਣ ਸਾਡੇ ਹਰ ਬੰਦੇ ਦੇ ਕਾਗਜ਼ ਰਹਿਣੇ ਚਾਹੀਦੇ, ਕਾਗਜ਼ ਨਹੀਂ ਕੈਂਸਲ ਹੋਣੇ ਚਾਹੀਦੇ।
ਇਹਨੂੰ ਛੱਡ ਦਿਓ।
ਹਾਂ, ਅੱਗੇ ਤਾਂ ਹਰ ਵਾਰੀ ਕੈਂਸਲ ਹੀ ਹੁੰਦੇ ਜੇ। ਸਾਡੀ ਤੇ ਇੱਕੋ ਅਰਦਾਸ ਆ, ਇੱਕੋ ਹੀ ਬੇਨਤੀ ਆ, ਸਰਕਾਰ ਨੂੰ ਇੱਕੋ ਬੇਨਤੀ ਆ ਵੀ ਸਾਡੇ ਪਿੰਡ ਵਿੱਚ ਵੋਟਾਂ ਪੈਣੀਆਂ ਚਾਹੀਦੀਆਂ।
ਤੁਸੀਂ ਚਾਹੁੰਦੇ ਹੋ ਕਿ ਪਿੰਡ 'ਚ ਵੋਟਾਂ ਪੈਣ ਤੇ ਕਾਗਜ਼ ਰੱਦ ਨਾ ਹੋਣ?
ਰੱਦ ਨਾ ਹੋਣ। ਸਾਡਾ ਇੱਕੋ ਹੀ ਮੁੱਦਾ ਵੀ ਕਾਗਜ਼।
ਤੁਸੀਂ ਕਿਸੇ ਪਾਰਟੀ ਵੱਲੋਂ ਉਮੀਦਵਾਰ ਹੋ ਜਾਂ ਆਜ਼ਾਦ ਹੋ?
ਨਹੀਂ ਜੀ, ਅਸੀਂ ਆਜ਼ਾਦ।
ਆਜ਼ਾਦ ਬੰਦੇ ਤੇ ਕਾਗਜ਼ ਰਹਿਣੇ ਚਾਹੀਦੇ ਆ ਕਿ ਨਹੀਂ?
ਵੇਖੋ ਕਿੱਡੇ ਕਿੱਡੇ ਸੋਹਣੇ ਚਿਹਰੇ ਆ, ਨੌਜਵਾਨ ਵੀ ਇੱਥੇ ਨੇ, ਵੇਖੋ ਕਿਹੜੇ ਸਿਆਣੀਆਂ ਦਾੜੀਆਂ ਵਾਲੇ ਵੀ ਨੇ ਤੇ ਸਿਆਣੇ ਬੰਦੇ ਸੂਝਵਾਨ ਇੱਥੇ ਸਾਰੇ ਮੌਜੂਦ ਨੇ। ਇਹ ਨਹੀਂ ਹੋ ਸਕਦਾ ਵੀ ਵੇਖੋ ਸਾਰਾ ਪਿੰਡ ਵੋਟਾਂ, ਇੰਨਾ ਖਰਚਾ ਜਾਂ ਇੰਨੀ ਟੈਨਸ਼ਨ, ਲੜਾਈਆਂ ਝਗੜਿਆਂ ਨੂੰ ਛੱਡ ਕੇ ਤੇ ਆਪਾਂ ਸਰਬਸੰਮਤੀ ਹੋ ਜੇ ਪਿੰਡ 'ਚ।
ਉਹ ਤਾਂ ਬਹੁਤ ਵਧੀਆ ਹੈ, ਪਰ ਨਹੀਂ ਨਾ ਹੁੰਦੀ ਜੀ। ਆਹ ਵੇਖੋ ਸਵੇਰ ਦੇ ਬੈਠੇ ਆ, ਪਹਿਲੋਂ ਵੀ ਬੈਠੇ ਆ, ਨਹੀਂ ਆਉਂਦੇ ਜੀ। ਮੌਜੂਦਾ ਸਰਕਾਰ ਵਾਲੇ ਨਹੀਂ ਆ ਰਹੇ, ਤੁਹਾਡੇ ਸਾਹਮਣੇ ਨਹੀਂ ਆ ਰਹੇ, ਹੁਣ ਵੀ ਆ ਰਹੇ। ਇਹ ਤੇ ਬੋਲੀ ਆਖਿਆ ਵੀ ਬੋਲੀ ਕਰਾ ਲਓ ਤੇ ਬੋਲੀ 'ਚ ਵੀ ਨਹੀਂ ਆ ਰਹੇ।
ਤੁਹਾਡੀ ਗੱਲ ਵੀ ਇੱਕ ਮੈਨੂੰ ਸਾਹਮਣੇ ਆਈ ਸੀਗੀ ਵੀ ਤੁਸੀਂ ਕਿਹਾ ਵੀ ਮੈਂ ਪਿੰਡ ਦੇ ਭਲੇ ਲਈ ਜਾਂ ਪਿੰਡ ਦੇ ਵਿਕਾਸ ਲਈ ਰੁਪਈਆ 60 ਲੱਖ ਦਾਂਗਾ ਜੇ ਮੈਨੂੰ ਸਰਪੰਚ ਸਰਬਸੰਮਤੀ ਨਾਲ ਬਣਾਉਂਦੇ ਆ।
ਬਿਲਕੁਲ ਜੀ ਬਿਲਕੁਲ। ਕਿੱਲਾ ਇੱਕ 2008 ਚ ਮੈਂ ਸਰਪੰਚ ਬਣਿਆ ਤੇ 10 ਦੇ ਵਿੱਚ ਮੈਂ ਲਿਆ ਸੀ 55 ਲੱਖ ਰੁਪਏ ਦਾ 11 ਕਨਾਲਾਂ ਥਾਂ ਲਿਆ। ਉੱਥੇ ਜੇ ਵੀ ਪਾਣੀ ਪੈ ਰਿਹਾ ਪਿੰਡ ਦਾ ਹੀ। ਮੈਨੂੰ ਇਹਨਾਂ ਨੇ 1.5 ਕਿੱਲਾ ਦਿੱਤਾ, ਉਹ 5-6 ਲੱਖ ਚ ਗਹਿਣੇ ਦਿੱਤਾ ਆ। 55 ਲੱਖ ਖਰਚ ਕੇ ਤੇ 5 ਲੱਖ ਚ ਗਹਿਣੇ ਹੀ ਆ। ਇਹ ਤੇ ਜਨਾਬ ਮੈਨੂੰ ਤਾਂ 2 ਕਰੋੜ ਚ ਪੈਣ ਦਿਆ। ਪਰ ਮੈਂ ਹੁਣ ਵੀ ਕਹਿੰਦਾ ਕਿ ਮੈਂ ਸਵੇਰੇ ਰਜਿਸਟਰੀ ਕਰਕੇ ਦਿੰਦਾ, ਜੇ ਰਾਜਾ ਸਵੇਰੇ ਹੀ ਰਜਿਸਟਰੀ ਕਰਕੇ ਦਾਂਗਾ।
ਪਿੰਡ ਦੇ ਵਿਕਾਸ ਛੱਪੜ ਵਾਸਤੇ ਬਣਦੇ।
ਨਹੀਂ ਤਾਂ ਮੈਂ ਆਜ਼ਾਦ, ਨਹੀਂ ਤਾਂ ਆਜ਼ਾਦ ਮੇਰੀ ਇਲੈਕਸ਼ਨ ਕਰਾ ਦੇਣ, ਮੇਰੇ ਕਾਗਜ਼ ਰਹਿਣ ਦੇਣ।
ਤੁਹਾਡਾ ਕਹਿਣ ਦਾ ਤੁਹਾਡਾ ਕਹਿਣ ਦਾ ਭਾਵ ਹੈ ਵੀ ਜੇ ਤੁਹਾਨੂੰ ਸਰਬਸੰਮਤੀ ਨਾਲ ਬਣਾਉਂਦੇ ਆ ਤੇ ਤੁਸੀਂ ਉਹ ਕਿੱਲੇ ਦੀ ਰਜਿਸਟਰੀ ਪੰਚਾਇਤ ਨੂੰ ਕਰ ਦਿਓ।
ਬਿਲਕੁਲ ਜੀ, ਪਿੰਡ ਦੇ ਨਾਂ ਤੇ ਰਜਿਸਟਰੀ ਕਰ ਦਿਆਂਗੇ ਜੀ।
ਪਿੰਡ ਦੇ ਛੱਪੜ ਲਈ ਪਾਣੀ ਦੇ ਨਿਕਾਸ।
ਬਿਲਕੁਲ ਬਿਲਕੁਲ, ਇੱਕ ਕਿੱਲੇ ਦੀ ਲਗਭਗ ਉਹਦਾ ਰੇਟ ਪਿੰਡ ਦੀ ਫਿਰਨੀ ਕੋਲ 60 ਲੱਖ ਰੁਪਈਆ। ਪਿੰਡ ਦਾ ਨਿਕਾਸ ਹੀ। ਬੇਸ਼ੱਕ ਉੱਥੇ ਕੋਈ ਦੇ ਕੇ ਨਹੀਂ ਰਾਜੀ ਜੀ, ਕਰੋੜ ਦਾ ਨਹੀਂ ਦੇ ਕੇ ਰਾਜੀ, ਸਾਰੇ ਰਾਜੇ ਨੇ, ਪਰ ਆਪਾਂ ਫਿਰ ਵੀ ਦੇਣ ਲਈ ਤਿਆਰ ਆ। ਇਸ ਤਰ੍ਹਾਂ ਹੀ ਜੇ ਸਰਬਸੰਮਤੀ ਨਾਲ ਮੈਨੂੰ ਸਰਪੰਚ ਬਣਾਉਂਦੇ ਆ ਤੇ
ਉੱਥੇ ਇੱਕ ਮਰਲਾ ਲੱਖ ਦਾ ਜਾਣ ਡਿਆ।
ਜੇ ਇਲੈਕਸ਼ਨ ਹੁੰਦੀ ਆ ਤੇ ਫਿਰ ਤੁਹਾਡਾ ਆ ਵੀ ਮੇਰੇ ਕਾਗਜ਼ ਨਾ ਰੱਦ ਹੋਣ।
ਮੈਂ ਤਾਂ ਕਹਿੰਦਾ ਵੀ ਮੈਂ ਆਜ਼ਾਦ ਆ, ਕਿਸੇ ਪਾਰਟੀ ਦਾ ਨਹੀਂ, ਆਜ਼ਾਦ ਆ। ਆਜ਼ਾਦ ਦੇ ਕਾਗਜ਼ ਨਹੀਂ ਰੱਦ ਹੋਣੇ ਚਾਹੀਦੇ, ਪਾਰਟੀਆਂ ਦੇ ਜੇ ਕਰਦੀਆਂ ਸੀ ਉਹਨਾਂ ਦੇ ਕਰੋ। ਮੈਂ ਤਾਂ ਆਜ਼ਾਦ ਆ।
ਤੁਹਾਨੂੰ ਕਾਗਜ਼ ਪੂਰੇ ਮਿਲ ਗਏ ਆ ਇਸ ਬਲਾਕ
ਨਹੀਂ ਜੀ, ਕੋਈ ਆ ਗਿਆ ਚੁੱਲ੍ਹਾ ਟੈਕਸ ਨਹੀਂ।
ਉਹ ਨਹੀਂ ਮਿਲਣਾ।
ਪਿਛਲੀ ਵਾਰੀ ਵੀ ਮੇਰੀ ਤਾਂ ਚੌਥੀ ਵਾਰੀ ਤੁਹਾਨੂੰ ਲੱਥਣੀ ਜੀ, ਮੇਰਾ ਚੰਗਾ ਬਣਿਆ ਜੁਗਾੜ ਚੰਗਾ ਸੀ, ਵੱਜੀ ਜਾਂਦੀ ਆ ਤੇ ਲੱਥੀ ਜਾਂਦੀ ਆ।
ਪਹਿਲਾਂ ਕਿਤਨਾ ਲੱਥਦੀ ਰਹੀ ਹੈ?
ਉਹ ਪਹਿਲਾਂ ਆਪਣੇ ਵੀ ਲੱਗ ਗਏ ਸੀ, ਤਾਂ ਹੀ ਜ਼ਿਆਦਾ ਲੜੇ ਆ ਤੇ ਮੁੜ ਕੇ ਕਾਂਗਰਸ ਵੀ ਲੱਗ ਗਈ ਸੀ, ਇਹਨੇ ਵੀ ਇੱਕ ਮਿੰਟ ਨਹੀਂ ਲਾਇਆ। ਬਥੇਰੀਆਂ ਅਨਾਊਂਸਮੈਂਟਾਂ ਕਰੀਆਂ, ਅੱਗੇ ਅਨਾਊਂਸਮੈਂਟ ਸੁਣੀ ਗਈ ਤੇ ਪਿਛਲੀ ਤਾਂ ਸੁਣੀ ਵੀ ਨਹੀਂ ਗਈ ਡਿਪਟੀ ਸੀਐਮ ਸਾਹਮਣੇ, ਉਦੋਂ ਵੀ ਇਹ ਰੱਖੀ ਮੰਗ।
ਨਹੀਂ, ਅੱਛਾ, ਇਸ ਤਰ੍ਹਾਂ ਵਾ ਵੀ ਪਿੰਡ ਵਿੱਚ ਕੋਈ ਅਨਾਊਂਸਮੈਂਟ, ਤੁਸੀਂ ਅੱਗੇ ਮੈਂ ਤੁਹਾਡੀ ਚਰਚਾ ਸੁਣ ਰਿਹਾ ਸੀ, ਤੁਹਾਡੀ ਬੜੀ ਵਧੀਆ ਸਿਆਣੀ ਗੱਲ ਸੀ ਕਿ ਪਿੰਡ 'ਚ ਇੱਕ ਗੁਰਦੁਆਰਾ ਸਾਹਿਬ 'ਚ ਅਨਾਊਂਸਮੈਂਟ ਹੋਣੀ ਚਾਹੀਦੀ ਆ ਜਿਸ ਨਾਲ ਸਾਰਾ ਪਿੰਡ ਇਕੱਠਾ ਹੋਏ ਤੇ ਇੱਕ ਵਾਰ ਪਹਿਲਾਂ ਇਹ ਮਤਾ ਰੱਖਿਆ ਜਾਵੇ ਵੀ ਕੀ ਪਿੰਡ ਦਾ ਸਰਪੰਚ ਸਰਬਸੰਮਤੀ ਨਾਲ ਹੋਣਾ ਚਾਹੀਦਾ ਤਾਂ ਜੋ ਖਰਚੇ ਤੋਂ ਬਚਿਆ ਜਾ ਸਕੇ, ਲੜਾਈਆਂ ਝਗੜਿਆਂ ਤੋਂ ਬਚਿਆ ਜਾ ਸਕੇ। ਇਹ ਤੁਸੀਂ ਤਾਂ ਅੱਗੇ ਗੱਲ ਕਰ ਰਹੇ ਸੀ।
ਜਿਵੇਂ ਬਿੱਲੇ ਨੇ ਕਿਹਾ ਨਾ ਜਿਵੇਂ, ਉਹ ਬਿਲਕੁਲ ਸਹੀ ਗੱਲ ਹੈ। ਉਹ ਗੱਲ ਨਾਲ ਅਸੀਂ ਸਹਿਮਤ ਤਾਂ ਹੈ ਕਿ ਜਿਹੜਾ 1.5 ਕਿੱਲਾ ਪੈਲੀ ਇਹਨੇ 11 ਕਨਾਲਾਂ ਪੈਲੀ ਖਰੀਦੀ ਹੈ, ਉਹ ਆਲਰੇਡੀ ਪਹਿਲੇ ਪਿੰਡ ਦਾ ਛੱਪੜ ਸੀ ਤੇ ਪਿੰਡ ਦੀਆਂ ਹੀ ਜਾਂ ਕੋਈ ਗਲਤੀਆਂ ਦੇ ਕਾਰਨ ਉਹ ਪੈਲੀ ਵਿਕ ਗਈ ਤੇ ਉਹ ਬਿੱਲੇ ਦੇ ਕੋਲ ਆਈ ਆ। ਦੋ ਤਿੰਨ ਘਰ ਜਾਂ ਹੋਰ ਵੇਚ ਕੇ ਤੇ ਬਾਅਦ ਚ ਇੱਕ ਤੀਜੇ ਥਾਂ ਲਈ ਇਹਨੇ ਪੈਲੀ। ਤੇ ਜੇ ਉਹ ਪੈਲੀ 11 ਕਨਾਲਾਂ ਦੇਣ ਨੂੰ ਤਿਆਰ ਹੈ ਤੇ ਪਿੰਡ ਦਾ ਛੱਪੜ ਹੈ ਹੀ ਨਹੀਂ ਹੈ, ਇਹ ਕਿੱਲਾ ਪੈਲੀ ਦੇਣ ਨੂੰ ਤਿਆਰ ਹੈ।
ਇੱਕ ਕਿੱਲਾ, ਹਾਂ, 8 ਕਨਾਲਾਂ।
ਹਾਂ, ਤੇ ਜੇ ਉਹ ਕਿੱਲਾ ਦੇਣ ਨੂੰ ਤਿਆਰ ਹੈ, ਪਿੰਡ ਦਾ ਛੱਪੜ ਵਾਲਾ ਥਾਂ ਹੀ ਹੈ, ਉਹ ਜਾਂ ਪਿੰਡ ਦਾ ਛੱਪੜ ਬਣ ਜੇ, ਪਿੰਡ ਦਾ ਭਲਾ ਮੰਗਣ ਡਿਆ ਏ, ਤੇ ਸਰਬਸੰਮਤੀ ਦੇ ਨਾਲ ਜੇਕਰ ਉਹ ਕਿੱਲਾ ਛੱਡਣ ਦੇ ਆ ਜਾਓਗੇ, 50-60 ਹਜ਼ਾਰ ਦਾ ਕਿੱਲਾ ਏ, ਤੇ ਮੈਂ ਤਾਂ ਕਹਿੰਦਾ ਕਿ ਹਾਂ, 50-60 ਲੱਖ ਦਾ ਕਿੱਲਾ ਏ, ਤੇ ਮੈਂ ਤਾਂ ਕਹਿੰਦਾ ਕਿ ਜੇਕਰ ਜਾਂ ਕੋਈ ਪਿੰਡ ਦਾ ਭਲਾ ਹੀ ਇਹ ਚ ਹੈ, ਕਿਉਂ ਸਾਡੇ ਪਿੰਡ ਦਾ ਪਾਣੀ ਦਾ ਨਿਕਾਸ ਹੈ ਹੀ ਨਹੀਂ ਹੈ।
ਲੱਖ ਲੱਖ ਲੱਖ।
ਜੇ ਉਹ ਕਿੱਲਾ ਮਿਲ ਜੇ ਸਾਨੂੰ ਤੇ ਪਿੰਡ ਦਾ ਪਾਣੀ ਬਾਹਰ ਨਿਕਲ ਜੇ, ਤੇ ਮੈਂ ਤਾਂ ਬਹੁਤ ਚੰਗਾ ਸਮਝਦਾ ਇਹਨੂੰ। ਤੇ
ਤੁਹਾਡਾ ਕਹਿਣ ਦਾ ਭਾਵ ਵੀ ਪਿੰਡ 'ਚ ਇੱਕ ਵਾਰ ਸਾਰਿਆਂ ਦੀ ਸਲਾਹ ਕਰਕੇ ਤੇ ਇੱਕ ਵਾਰ ਇਹਦੀ ਚਰਚਾ ਹੋਣੀ ਚਾਹੀਦੀ ਆ ਵੀ ਜੇ ਆਪਾਂ ਨੂੰ ਪਿੰਡ ਦਾ ਫਾਇਦਾ ਹੁੰਦਾ ਤੇ ਕਰ ਲੈਣਾ ਚਾਹੀਦਾ।
ਹਾਂ, ਸਾਰੇ ਆ ਪਿੰਡ ਦੇ ਵਿੱਚੋਂ ਮੋਟੇ ਮੋਟੇ ਕੋਈ 35-40 ਘਰ ਨੇ, ਸਾਰੇ ਘਰਾਂ 'ਚੋਂ ਦੋ ਦੋ ਮੈਂਬਰ ਆ ਗਏ, ਜਾਂ ਗੁਰੂ ਘਰ 'ਚ ਬਹਿ ਕੇ ਜਾਂ ਕਿ ਸਾਂਝੀ ਜਗ੍ਹਾ ਬਹਿ ਕੇ ਤੇ ਇਹ ਜੋ ਹੈ ਸਲਾਹ ਕੀਤੀ ਜਾਏ ਤੇ ਸਰਬਸੰਮਤੀ ਨਾਲ ਵੀ ਇਹ ਇੱਕ ਤਰੀਕਾ ਸਾਨੂੰ ਜੋ ਛੱਪੜ ਮਿਲ ਰਿਹਾ ਏ ਤੇ ਜਾਂ ਪਿੰਡ ਦਾ ਪਾਣੀ ਦਾ ਨਿਕਾਸ ਬਾਹਰ ਹੋ ਜਾਏਗਾ, ਤੇ ਜਾਂ ਜੇ ਸਾਰੇ ਸਹਿਮਤ ਹੁੰਦੇ ਤੇ ਹੋ ਜਾਏ, ਚੰਗੀ ਗੱਲ ਹੈ। ਤੇ ਜਾਂ ਦੂਸਰਾ ਮੇਰਾ ਪੁਆਇੰਟ ਇਹ ਹੈ ਕਿ ਜੇ ਬਾਈ ਚਾਂਸ ਵੋਟਾਂ ਹੀ ਹੁੰਦੀਆਂ ਨੇ ਤੇ ਫਿਰ ਕਿਸੇ ਬੰਦੇ ਦੇ ਕਾਗਜ਼ ਰੱਦ ਨਹੀਂ ਹੋਣੇ ਚਾਹੀਦੇ। ਜਾਂ ਕਿ ਆਪ ਤਾਂ ਬਹੁਤ ਚੰਗੀ ਗੱਲ ਹੈ ਕਿ ਕੋਈ ਪਾਰਟੀ ਤੌਰ ਤੇ ਵੋਟਾਂ ਨਹੀਂ ਹੋ ਰਹੀਆਂ, ਪਾਰਟੀਆਂ ਬਗੈਰ ਯਾਨੀ ਕਿ ਸਰਪੰਚਾਂ ਦੇ ਮੈਂਬਰ ਬਣ ਰਹੇ ਨੇ। ਤੇ ਕੋਈ ਅਕਾਲੀ ਹੈ, ਚਾਹੇ ਕੋਈ ਕਾਂਗਰਸੀ ਹੈ ਜਾਂ ਬੀਜੇਪੀ ਹੈ, ਵੀ ਚਾਹੇ ਆਪ ਹੈ, ਉਹ ਪਾਰਟੀ ਦਾ ਸਵਾਲ ਨਹੀਂ ਹੈ। ਤੇ ਜੇ ਸਵਾਲ ਨਹੀਂ ਹੈ ਤੇ ਕਮ ਸੇ ਕਮ ਜਾਂ ਪਿੰਡ ਦੀਆਂ ਵੋਟਾਂ ਹੋ ਜਾਣ। 15-20 ਸਾਲ ਹੋ ਗਿਆ ਪਿੰਡ ਦੀਆਂ ਵੋਟਾਂ ਤੇ ਮੈਂਬਰ ਸਰਪੰਚੀ ਦੀਆਂ ਨਹੀਂ ਹੋ ਰਹੀਆਂ। ਤੇ ਜੇ ਇਹ ਮੈਂਬਰ ਸਰਪੰਚੀ ਦੀਆਂ ਵੋਟਾਂ ਨੂੰ ਕੈਂਸਲ ਕਰ ਸਕਦੇ ਨੇ, ਮੈਂ ਕਹਿੰਦਾ ਕੈਂਸਲ ਕਰ ਦਿਓ, ਕੋਈ ਨਹੀਂ, ਕਿ ਆਪਣੀ ਮਰਜ਼ੀ ਨਾਲ ਇਹ ਨਾ ਜਿਹਨੂੰ ਇੱਕ ਜਿਹਨੂੰ ਮਰਜ਼ੀ ਬਣਾ ਦਿਓ। ਤੇ ਫਿਰ ਐਮਐਲਏ ਤੇ ਐਮਪੀ ਵੀ ਆਪਣੀ ਮਰਜ਼ੀ ਨਾਲ ਬਣਾਓ ਨਾ, ਉਹ ਲੋਕਾਂ ਦੀਆਂ ਵੋਟਾਂ ਮੰਗਣ ਨਾ ਆਓ।
ਤੁਹਾਡਾ ਕਹਿਣ ਦਾ ਭਾਵ ਵੀ ਜੇ ਸਰਪੰਚੀ ਲਈ ਆਪਾਂ ਉਮੀਦਵਾਰ ਨਹੀਂ ਖਿਲਾਰ ਸਕਦੇ ਤੇ ਫਿਰ ਐਮਪੀ ਤੇ ਐਮਐਲਏ ਵੀ ਰਹਿਣ ਦੇਣ ਫਿਰ ਪਿੰਡ 'ਚ।
ਹਾਂ, ਉਹ ਆਪਣੀ ਮਰਜ਼ੀ ਨਾਲ ਕਰ ਲੈਣ। ਉਹ ਵੀ ਉਹ ਲੋਕਾਂ ਦੇ ਪਿੰਡ ਪਿੰਡ ਜਾ ਕੇ ਸਪੀਕਰ ਬਣ ਕੇ ਕਾਹਦੇ ਵਾਸਤੇ ਵੋਟਾਂ ਮੰਗਦੇ ਆ? ਤੇ ਜੇ ਪਿੰਡ ਜਾਂ ਭਲੇ ਵਾਸਤੇ ਕੰਮ ਕਰ ਰਿਹਾ ਕਿ ਭਲੇ ਵਾਸਤੇ ਕੰਮ ਕਰ ਲਓ। ਜੇ ਸਰਬਸੰਮਤੀ ਹੋ ਜੇ ਤਾਂ ਬਹੁਤ ਚੰਗੀ ਗੱਲ, ਜੇ ਨਹੀਂ ਹੁੰਦੀ ਤੇ ਪੇਪਰ ਨਾ ਕਿਸੇ ਕੈਂਸਲ ਹੋਣ ਬਈ, ਤਾਂ ਕਿ ਬੰਦਾ ਵੋਟਾਂ ਪਾ ਕੇ ਆਪਣੇ ਦਮ ਦੇ ਉੱਤੇ ਸਰਪੰਚ ਬਣ ਜੇ।
ਨਹੀਂ ਜੀ, ਪਹਿਲੀ ਲੜਾਈ ਤੇ ਹਾਲੀ ਤੁਹਾਡੇ ਵੱਲੋਂ ਇਹੋ ਹੀ ਲੜੀ ਜਾ ਰਹੀ ਹੈ ਵੀ ਸਾਨੂੰ ਜਿਹੜੇ ਬਲਾਕ ਵਿੱਚੋਂ ਜਿਹੜੇ ਕਾਗਜ਼ ਪੂਰੇ ਕਰਨ ਲਈ ਡਾਕੂਮੈਂਟਸ ਚਾਹੀਦੇ, ਉਹ ਨਹੀਂ ਤੁਹਾਡੇ ਕੋਲ ਹੁੰਦੇ।
ਤੇ ਦੂਜਾ ਡਾਕੂਮੈਂਟ ਦੀ ਗੱਲ ਇਹ ਹੋ ਗਈ ਕਿ ਚੁੱਲ੍ਹਾ ਟੈਕਸ ਇੱਕ ਬੋਲਦੇ, ਚੁੱਲ੍ਹਾ ਟੈਕਸ ਦੀ ਪਰਚੀ ਬਣਦੀ ਹੈ ਜੀ। ਉਹ ਮੈਨੂੰ ਇਹ ਸਮਝ ਹੀ ਨਹੀਂ ਆਈ ਕਿ ਜਿਉਂਦਾ ਦੇਸ਼ ਆਜ਼ਾਦ ਹੋਇਆ, ਕਿਸੇ ਨੇ ਚੁੱਲ੍ਹਾ ਟੈਕਸ ਭਰਿਆ ਹੀ ਨਹੀਂ ਕਦੇ ਕਿਸੇ ਨੇ। ਉਹ 5 ਸਾਲਾਂ ਬਾਅਦ ਵੋਟਾਂ ਸਾਨੂੰ ਕਿਉਂ ਯਾਦ ਆਉਂਦੀ ਹੈ ਕਿ ਚੁੱਲ੍ਹਾ ਟੈਕਸ ਵੀ ਹੈਗਾ ਜੇ? ਉਹ ਮੰਤਰੀਆਂ ਵਾਸਤੇ ਵੀ ਹੈਗਾ ਕੋਈ ਉਹ?
ਤੇ ਤੁਹਾਡਾ ਕਹਿਣ ਦਾ ਭਾਵ ਵੀ ਉਦੋਂ ਹੀ ਚੇਤਾ ਆਉਂਦਾ ਜਦੋਂ ਵੋਟਾਂ ਆਉਂਦੀਆਂ, ਅੱਗੋਂ ਪਿੱਛੋਂ ਕਿਸੇ ਨੂੰ ਚੇਤਾ, ਜਿਹੜੀ ਨਵੀਂ ਜਨਰੇਸ਼ਨ ਹੈ ਉਦੋਂ ਉਹਨਾਂ ਨੂੰ ਪਤਾ ਲੱਗਦਾ ਵੀ ਕੋਈ ਚੁੱਲ੍ਹਾ ਟੈਕਸ ਵੀ ਆ।
ਹਾਂ, ਆ ਚੁੱਲ੍ਹਾ ਟੈਕਸ ਚੀਜ਼ ਹੈਗੀ ਆ ਕੋਈ।
ਕਾਗਜ਼ ਰੱਦ ਕਰਨ ਲਈ ਉਹ ਚੁੱਲ੍ਹਾ ਟੈਕਸ।
ਉਹ ਕਾਗਜ਼ ਰੱਦ ਕਰਨ ਵਾਸਤੇ ਰੱਖਿਆ ਗਿਆ। ਉਹ ਲੋੜ ਹੀ ਜਦੋਂ ਕਿ ਲੋੜ ਹੀ ਕਾਨੂੰਨ ਹੀ ਇਹੋ ਜਿਹਾ ਬਣਾਉਣਗੇ ਕਿ ਕੋਈ ਚੁੱਲ੍ਹਾ ਟੈਕਸ ਨਹੀਂ ਹੈ। ਹਾਂ, ਬੰਦਾ ਗੌਰਮੈਂਟ ਦਾ ਕਰਜ਼ਾਈ ਨਾ ਹੋਵੇ, ਬੰਦਾ ਸਾਫ ਸੁਥਰਾ ਹੋਵੇ, ਉਹ ਕੋਈ ਜਾਂ ਕਿ ਗੌਰਮੈਂਟ ਦੀ ਪ੍ਰਾਪਰਟੀਆਂ ਦੱਬੀ ਹੋਏ ਉਹਨੇ ਵੀ ਇਹ ਚੀਜ਼ਾਂ ਵੇਖੋ ਕਿ ਨਾ ਕਿ ਚੁੱਲ੍ਹਾ ਟੈਕਸ ਦੀ ਪਰਚੀ ਵੇਖੋ। ਇਹ ਚੁੱਲ੍ਹਾ ਟੈਕਸ ਦੀ ਪਰਚੀ ਲੈਣ ਜਾਂਦੇ ਆ ਤੇ ਬਲਾਕ ਵਾਲੇ ਬੋਲ ਦਿੰਦੇ ਨੇ ਜੀ ਕੀ ਨਾਂ, ਦਫ਼ਤਰ ਬੰਦ ਹੈ ਜੀ ਅੱਜ, ਤੇ ਬਾਅਦ ਚ ਆਇਓ, ਤੇ ਬਾਅਦ ਟਾਈਮ ਲੰਘਾ ਦਿੱਤਾ ਵੀ ਜਿਹਨੂੰ ਬਣਾਉਣਾ ਬਣਾ ਲੈਣਗੇ।
ਹਾਂ, ਹਾਂਜੀ, ਸਾਰਾ ਪਿੰਡ ਦਾ ਜਿਹੜੇ ਮੋਹਤਬਰ ਨੇ, ਨੌਜਵਾਨ ਨੇ, ਹਰ ਵਰਗ ਦੇ ਲੋਕ ਇੱਥੇ ਸਰਪੰਚੀ ਦੇ ਸਰਪੰਚ ਪਿੰਡ ਦੀ ਸਰਪੰਚੀ ਲਈ ਵਿਚਾਰ ਚਰਚਾ ਕਰਨ ਲਈ ਇਕੱਠੇ ਹੋਏ। ਤੁਹਾਡਾ ਕਿਸ ਤਰ੍ਹਾਂ ਦਾ ਵਿਚਾਰ ਹੈ ਵੀ ਕਿਸ ਤਰ੍ਹਾਂ ਦੀ ਇਲੈਕਸ਼ਨ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਦਾ ਸਰਪੰਚ ਹੋਣਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਤੇ ਇਹੋ ਹੀ ਆ ਸਰਕਾਰ ਅੱਗੇ ਵੀ ਰੋਜ਼ ਕਿਹਾ ਜਾਂਦਾ ਵੀ ਸਾਰਿਆਂ ਨੂੰ ਚੋਣ ਲੜਨ ਦਾ ਅਧਿਕਾਰ ਆ, ਪਰ ਚੋਣ ਝਾੜੂ ਵਾਲੇ ਹੀ ਲੜ ਸਕਦੇ ਆ ਕਿ ਦੂਜੇ ਵੀ? ਇਹ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਵੀ ਦੂਜੇ ਦੇ ਤਾਂ ਕਾਗਜ਼ ਹੀ ਨਹੀਂ ਦਾਖਲ ਹੋਣ ਦਿੰਦੇ, ਤੇ ਉੱਥੇ ਸਰਕਾਰ ਪੰਚਾਇਤ ਦੀ ਚੋਣ ਕਾਹਦੀ ਆ? ਜਿੱਥੇ ਦੂਜਿਆਂ ਵਾਸਤੇ ਸਾਰਿਆਂ ਦੇ ਕਾਗਜ਼ ਦਾਖਲ ਹੁੰਦੇ, ਉੱਥੇ ਸਾਰੇ ਪਿੰਡ ਚੋਂ ਕਿਸੇ ਵੀ ਮੋਹਤਬਰ ਦੇ ਜਾਂ ਕੋਈ ਵੀ ਬੰਦਾ ਉੱਠਦਾ ਸਰਪੰਚੀ ਦਾ ਚਾਹਵਾਨ ਆ, ਜਾਂ ਉਹਨੂੰ ਕੋਈ ਪਿੰਡ ਵਾਲੇ ਕਰਦੇ ਆ, ਤੇ ਉਹਦੇ ਵਾਸਤੇ ਚੁੱਲ੍ਹਾ ਟੈਕਸ ਦੀ ਰਸੀਦ ਹੀ ਨਹੀਂ ਮੁਕੰਮਲ ਕਰਦੇ। ਫਿਰ ਆਪਣੇ ਹੀ ਇਹਨਾਂ ਦਾ ਝਾੜੂ ਵਾਲਿਆਂ ਦਾ ਇੰਨਾ ਜ਼ੋਰ ਆ ਵੀ ਆਪਣੇ ਦੋ ਦੋ ਤਿੰਨ ਤਿੰਨ ਨੂੰ ਖਿਲਾਰ ਕੇ ਤੇ ਉਹਨੂੰ ਖਰਾਬ ਕਰਨ ਦੇ, ਜਾਂ ਉਹਨੂੰ ਹੀ ਇੱਕ ਨੂੰ ਖਿਲਾਰ ਦੇਣ ਤੇ ਉਹਦੇ ਵਿੱਚ ਵੀ ਭਲਾ ਆ। ਚਲੋ ਪਿੰਡ ਦਾ ਨੁਕਸਾਨ ਨਾ ਹੋਵੇ, ਟਾਈਮ ਵਾਧੂ ਨਾ ਖਰਾਬ ਹੋਵੇ। ਉਧਰੋਂ ਝੋਨੇ ਦਾ ਸੀਜ਼ਨ ਆ, ਉਹਨੂੰ ਟਾਈਮ ਨੂੰ ਬਹੁਤ ਧਿਆਨ 'ਚ ਰੱਖ ਕੇ ਇਹ ਗੱਲਾਂ ਲੈਣੀਆਂ ਚਾਹੀਦੀਆਂ ਸੀ ਸਰਕਾਰ ਨੂੰ ਵੀ ਪਹਿਲੀ ਆ ਵੀ ਇਹ ਸਾਰਿਆਂ ਨੂੰ ਮੌਕਾ ਹੁੰਦਾ ਆ, ਇਹ 'ਚ ਪਿੰਡ ਛੋਟਾ ਵੱਡਾ ਹਰ ਇੱਕ ਬੰਦਾ ਇਲੈਕਸ਼ਨ ਦਾ ਚਾਹਵਾਨ ਹੋ ਸਕਦਾ ਲੜਨ ਵਾਸਤੇ ਜਾਂ ਪਿੰਡ ਦੇ ਭਲੇ ਦੇ ਕੰਮ ਕਰਨ ਵਾਸਤੇ।
ਤੁਸੀਂ ਵੀ ਉਮੀਦਵਾਰ ਹੋ?
ਹਾਂਜੀ, ਨਹੀਂ, ਉਮੀਦਵਾਰ ਤੇ ਬਣਨ ਨੂੰ ਸਾਰਿਆਂ ਦਾ ਜੀ ਕਰਦਾ, ਪਰ ਅਸੀਂ ਆਨੇ ਵੀ ਅਸੀਂ ਜਿਹੜੀ ਨਵੀਂ ਪੀੜ੍ਹੀ ਆ, ਅਸੀਂ ਵੇਖੋ ਪਿੰਡ ਦੀ ਆਵਾਜ਼ ਹੀ ਵੀ ਕੋਈ ਵੀ ਬੰਦਾ ਪਿੰਡ ਦੇ ਬੋਲੀ ਦੇ ਕੇ ਕੋਈ ਪਿੰਡ ਦੇ ਭਲੇ ਵਾਸਤੇ ਕੰਮ ਕਰ ਸਕਦਾ। ਪਹਿਲਾਂ ਅਸੀਂ 50 ਲੱਖ ਦੀ ਸਾਡੇ ਸਰਪੰਚ ਸਾਬਕਾ ਨੇ ਬੋਲੀ ਦਿੱਤੀ, ਫਿਰ ਚਲੋ ਅਸੀਂ 51 ਲੱਖ ਦੀ ਕੀਤੀ, ਫਿਰ ਉਹ ਤੋਂ 60 ਲੱਖ ਦੀ ਬੋਲੀ ਦੀ ਆਵਾਜ਼ ਆਈ, ਅਸੀਂ 65 ਲੱਖ ਦੀ ਕੀਤੀ।
ਤੇ ਜਾਨੀ ਕਹਿਣ ਦਾ ਭਾਵ ਵੀ ਜੇ ਤੁਹਾਨੂੰ ਸਰਬਸੰਮਤੀ ਨਾਲ ਸਰਪੰਚ ਬਣਾਉਂਦਾ ਪਿੰਡ, ਤੁਸੀਂ ਪਿੰਡ ਦੇ ਭਲੇ ਲਈ 65 ਲੱਖ ਦੇਣ ਨੂੰ ਤਿਆਰ ਹੋ?
ਹਾਂਜੀ, ਹਾਂਜੀ, ਅਸੀਂ ਪਿੰਡ ਦੇ ਭਲੇ ਵਾਸਤੇ 65 ਲੱਖ ਪਹਿਲਾਂ, ਜੇ ਕੋਈ ਹੋਰ ਵੀ ਚਾਹਵਾਨ ਹੈਗਾ ਬੋਲੀ ਦੇ ਸਕਦਾ ਆ।
ਨਹੀਂ, ਤੇ ਮੈਂ ਹੁਣ ਦੀ ਗੱਲ ਕਰਦੇ ਆ ਵਾਂ ਵੀ ਤੁਸੀਂ ਪਿੰਡ ਨੂੰ 65 ਲੱਖ ਪਿੰਡ ਦੇ ਵਿਕਾਸ ਲਈ ਦੇਣ ਲਈ ਤਿਆਰ ਹੋ ਜੇ ਤੁਹਾਡੇ ਤੇ ਸਰਬਸੰਮਤੀ ਹੁੰਦੀ ਆ।
ਹਾਂਜੀ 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 ਹਾਂਜੀ, ਅਸੀਂ ਪਿੰਡ ਨੂੰ 65 ਲੱਖ ਦੀ ਜਿਹੜਾ ਕਿਹਾ ਆ, ਉਹ ਸਵੇਰ ਦੀ ਅਨਾਉਂਸਮੈਂਟ ਹੋਈ, ਅਸੀਂ ਤਿਆਰ।
ਕੀ ਨਾਂ ਕੀ ਤੁਹਾਡਾ ਜੀ?
ਮੇਰਾ ਨਾਮ ਆਤਮਾ ਸਿੰਘ ਹੈ ਜੀ, ਸਨ ਆਫ ਸਰਦਾਰ ਵਸੰਤ ਸਿੰਘ, ਹਰਦੋਰਵਾਲ ਕਲਾਂ ਦੇ ਰਹਿਣ ਵਾਲੇ ਆ।
ਤੇ ਕਿਹੜੀ ਪਾਰਟੀ ਤੁਹਾਡੀ?
ਸਾਡੀ ਪਾਰਟੀ ਤੇ ਚਲੋ ਕੋਈ ਵੀ ਹੋਵੇ, ਪਰ ਹੁਣ ਅਸੀਂ ਪਿੰਡ ਦੀ ਸਹਿਮਤੀ ਵਾਸਤੇ ਅਸੀਂ ਆਜ਼ਾਦ ਹੀ ਆ।
ਅੱਛਾ, ਯਾਨੀ ਕਿ ਨਹੀਂ ਆਜ਼ਾਦ ਤੌਰ ਤੇ ਵੀ ਜੇ ਆਪਣਾ ਬੋਲੀ ਲਾ ਵੀ ਜੇ ਸਰਬਸੰਮਤੀ ਨਾਲ, ਤੇ ਜੇ ਨਹੀਂ ਹੁੰਦੀ ਸਰਬਸੰਮਤੀ ਤੇ ਇਲੈਕਸ਼ਨ ਲੜੋਗੇ?
ਕੋਈ ਗੱਲ, ਅਸੀਂ ਪਿੰਡ ਦੇ ਨਾਲ ਆ, ਅਸੀਂ ਕੋਈ ਪਾਰਟੀ ਵੱਲੋਂ ਨਹੀਂ ਇਲੈਕਸ਼ਨ ਲੜ ਰਹੇ। ਹਾਂਜੀ ਹਾਂਜੀ ਹਾਂਜੀ, ਇਲੈਕਸ਼ਨ ਲੜਨੇ, ਸਾਡੇ ਕਾਗਜ਼ੀ ਸਾਨੂੰ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ।
ਨਹੀਂ, ਜੇ ਤੁਹਾਡੇ ਸਾਰਾ ਡਾਕੂਮੈਂਟਸ ਪੂਰੇ ਹੋ ਜਾਂਦੇ, ਨਹੀਂ ਸਰਬਸੰਮਤੀ ਹੁੰਦੀ, ਫਿਰ ਤੁਸੀਂ ਇਲੈਕਸ਼ਨ ਲੜੋਗੇ?
ਹਾਂਜੀ ਹਾਂਜੀ ਹਾਂਜੀ, ਅਸੀਂ ਲੜਨ ਨੂੰ ਤਿਆਰ ਆ ਜੀ, ਅਸੀਂ ਇਲੈਕਸ਼ਨ ਲੜਨ ਨੂੰ ਤਿਆਰ ਆ।
ਫਿਰ ਇਲੈਕਸ਼ਨ ਲੜੋ। ਠੀਕ।
ਹਾਂਜੀ,
ਤੇ ਫਿਰ ਕਿਹੜੇ ਤੁਹਾਡਾ ਮੁੱਦਾ ਹੋਊਗਾ ਵੀ ਮੇਰੇ ਪਿੰਡ ਵਾਸਤੇ ਆ ਜਿਹੜੇ ਕੰਮ ਪਿੱਛੇ ਨਹੀਂ ਹੋਏ ਤੇ ਮੈਂ ਸਰਪੰਚ ਬਣ ਕੇ ਆਹ ਕੰਮ ਕਰਾਂਗਾ?
ਪਿੰਡ ਵਾਸਤੇ ਜੀ ਪਿੰਡ ਦੇ ਜੀ ਜੀ ਦੇ ਮੂੰਹ ਆਵਾਜ਼ ਆ, ਪਾਣੀ ਲੈ ਕੇ ਸਾਰੇ ਪਿੰਡ ਦਾ ਸੱਤਿਆਨਾਸ਼ ਕਰਨ ਡਿਆ, ਜਿਹਨੂੰ ਕੋਈ ਨਿਕਾਸ ਹੀ ਹੈ ਨੀਗਾ। ਤੇ ਪਿੰਡ ਗੁਰਦਾਸਪੁਰ ਜ਼ਿਲ੍ਹੇ ਚੋਂ ਇਸ ਵੇਲੇ ਟੌਪ ਤੇ ਆ, ਬੋਲੀ ਵੀ ਪੰਚਾਇਤ ਦੀ ਇੱਥੇ ਸਭ ਤੋਂ ਟੌਪ।
ਇੱਥੇ ਪਿੰਡ ਦੀ ਪੰਚਾਇਤ ਦੀ ਜ਼ਮੀਨ ਕਿੰਨੀ ਆ?
ਇਹ ਕੋਈ 300 ਕਿੱਲੇ ਤੋਂ ਉੱਪਰ ਹੀ ਆ।
300। ਤੇ ਕਿੰਨਾ ਸਾਲ ਦਾ ਠੇਕਾ ਬਣਦਾ?
ਹਾਂਜੀ, ਕੋਈ 48 ਲੱਖ 55 ਲੱਖ ਦੇ ਲਗਭਗ, 55 ਲੱਖ ਤੇ ਐਤਵਾਰ ਹੋਈ, ਜਿਹ ਚੋਂ ਕੁਛ ਹਿੱਸਾ ਸਰਕਾਰ ਨੂੰ ਜਾਂਦਾ ਡੇਰੇ ਬਲਾਕ ਨੂੰ, ਪਰ ਫਿਰ ਵੀ ਬਾਕੀ 45 ਕੁ ਲੱਖ ਬਚਦਾ। ਪਰ ਜਿਹਦੇ ਵਿੱਚੋਂ ਸਰਪੰਚ ਸਿੱਧੇ ਬਣਨ ਕਰਕੇ ਉਹ ਸਾਰਾ ਕੁਝ ਹੀ ਮੰਤਰੀ ਜਾਣਨ ਤੇ ਸਰਪੰਚ ਜਾਣੇ, ਕੋਈ ਹਿਸਾਬ ਕਿਤਾਬ ਨਹੀਂ, ਕਿਉਂਕਿ ਪਿੰਡ ਦਾ ਨਿਕਾਸ ਹੀ ਨਹੀਂ ਹੁੰਦਾ ਹਿਸਾਬ ਕਿਤਾਬ ਉੱਥੇ ਦਾ, ਜਦੋਂ ਪਿੰਡ ਆਉਣਾ ਹੀ ਨਹੀਂ ਪੈਸਾ।
ਅੱਛਾ, ਕੋਈ ਹਿਸਾਬ ਕਿਤਾਬ
ਜੇ ਹੁਣ ਸਾਰਿਆਂ ਨੇ ਸਲਾਹ ਕੀਤੀ ਆ ਵੀ ਪਿੰਡ ਦੀ ਜਿਹੜੀ ਆ ਵੀ ਬੋਲੀ ਕਰਕੇ ਵੀ ਕੁਝ ਹੱਲ ਹੋ ਜੇ, ਵੀ ਸਰਪੰਚ ਹੀ ਖਾਂਦੇ ਰਹਿੰਦੇ ਆ, ਚਲੋ ਕੋਈ ਨਵਾਂ ਚਾਹਵਾਨ ਜਿਹੜਾ ਕੋਲੋਂ ਸੇਵਾ ਕਰਨੀ ਚਾਹਵੇ ਉਹਨੂੰ ਵੀ ਮੌਕਾ ਦਿਆਂਗੇ।
ਯਾਨੀ ਕਿ 65 ਤੁਹਾਡਾ ਹੋ ਗਿਆ ਤੇ ਇਹ 5 ਲੱਖ ਜੇ ਸਰਬਸੰਮਤੀ ਹੁੰਦੀ ਤੇ ਸਰਕਾਰ ਵੱਲੋਂ 70 ਲੱਖ ਰੁਪਏ ਦਾ ਪਾਣੀ ਦਾ ਨਿਕਾਸ ਪਿੰਡ ਦਾ ਵਧੀਆ ਤਰੀਕੇ ਨਾਲ ਹੋ ਸਕਦਾ ਜੇ ਸਿਆਣਪ ਨਾਲ ਆਪਾਂ ਸਾਰੇ ਕੰਮ ਕਰੀਏ ਤੇ।
ਹਾਂਜੀ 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 ਜੇ ਸਿਆਣ ਹੋਣ
ਇਹ ਹੁਣ ਪਿੰਡ ਵਾਸੀਆਂ ਦੀ ਸੋਚ ਆ ਵੀ ਕਿਸ ਤਰ੍ਹਾਂ ਦੀ ਆਪਾਂ ਸੋਚ ਲੈ ਕੇ ਚੱਲਦੇ ਵੀ ਜੇ ਪਿੰਡ ਨੂੰ ਅਸੀਂ ਫਾਇਦਾ ਚਾਹੁੰਦੇ ਆ ਤੇ ਫਿਰ ਆਪਾਂ ਸਰਬਸੰਮਤੀ ਵੀ ਕਰ ਸਕਦੇ ਆ, ਪਿੰਡ ਕਰ ਸਕਦਾ।
ਕਰ ਸਕਦੇ ਸਰ। ਹਾਂਜੀ, ਸਰਬਸੰਮਤੀ ਨੂੰ ਸਾਰੇ ਤਿਆਰ ਆ। ਇਹ ਆਂਦੇ ਵੀ ਕੋਈ ਜਿਹੜਾ ਮੁੱਖ MLA ਆ ਜਾਂ ਸਰਕਾਰ ਆ।
ਯਾਨੀ ਜਿਹੜੇ ਤੁਹਾਡਾ ਕਹਿੰਦੇ ਭਾਵੇਂ ਸੱਤਾਧਾਰੀ ਜਿਹੜੇ ਨੇ, ਸਰਕਾਰ ਹੈ ਜਿਨ੍ਹਾਂ ਦੀ, ਉਹ ਨਹੀਂ ਸਹਿਮਤ,
ਹਾਂਜੀ ਹਾਂਜੀ ਹਾਂਜੀ, ਸਰਕਾਰ ਨਹੀਂ ਸਹਿਮਤ ਹੋਣ ਗੱਲ ਤੇ ਉਹਨਾਂ ਨੂੰ ਇਹ ਵੀ ਅਸੀਂ ਸਿੱਧੇ ਉੱਪਰੋਂ ਬਣ ਕੇ ਆਏ ਹਾਂ, ਬਣ ਕੇ ਹੀ ਆਉਣਾ।
ਅਸੀਂ ਬਣ ਕੇ ਆਣਾ। ਤੇ ਜੇ ਬਣ ਕੇ ਆ ਜਾਂਦੇ ਫਿਰ ਪਿੰਡ ਦਾ ਕੀ ਪ੍ਰਤੀਕਰਮ ਹੋਏਗਾ?
ਹਾਂਜੀ, ਨਹੀਂ ਜੀ, ਫਿਰ ਤੇ ਉਹੀ
ਜੋ ਅੱਗੇ ਹੁੰਦਾ ਸੀ।
ਹੈਂ?
ਵਿਰੋਧ ਆਂਦੇ, ਵਿਰੋਧ ਕਰਾਂਗੇ।
ਕਿਸ ਤਰ੍ਹਾਂ ਦਾ ਵਿਰੋਧ ਹੋਏਗਾ?
ਵਿਰੋਧ ਹੋਏਗਾ ਵੀ ਜੇ ਮੰਨ ਲਾ ਵੀ ਸਰਪੰਚ ਟੋਕੇ ਨਾਲ ਵੱਢ ਕੇ ਬਣਾ ਦਿੰਦੇ ਆ ਸਰਕਾਰ, ਤੇ ਫਿਰ ਨਹੀਂ ਮਨਜ਼ੂਰ ਪਿੰਡ ਵਾਲਿਆਂ ਨੂੰ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਹਿਲੀ ਗੱਲ ਤਾਂ ਇਹ ਆ ਵੀਰ ਜੀ ਵੀ ਜਿਹੜੇ ਕਹਿੰਦੇ ਆ ਨਾ ਅਸੀਂ ਆਜ਼ਾਦ ਲੜਨਾ, ਉਹ ਬੰਦੇ ਬੀਜੇਪੀ ਨੂੰ ਵੋਟਾਂ ਪਾ ਕੇ ਉਹ ਕਹਿਣ ਕਿ ਅਸੀਂ ਬੀਜੇਪੀ ਵੱਲੋਂ ਲੜ ਰਹੇ ਹਾਂ। ਇੱਥੋਂ ਜਿਹੜੇ ਕਹਿੰਦੇ ਨਾ ਕਿ ਮੇਰੇ ਨਾਲ ਕੁਝ ਬੰਦੇ ਗਏ ਇੱਥੇ ਚਿੱਟੀਆਂ ਦਾੜੀਆਂ ਵਾਲੇ, ਜਿਨ੍ਹਾਂ ਦੀ ਜ਼ਮੀਰ ਜਾਗਦੀ ਹੈ, ਮੈਨੂੰ ਨਹੀਂ ਪਤਾ ਉਹਨਾਂ ਬੋਲਣਾ ਜਾਂ ਨਹੀਂ ਬੋਲਣਾ। ਆ ਸਰਪੰਚ ਸਾਬਕਾ ਸਰਪੰਚ ਸਾਹਿਬ ਦੇ ਘਰ ਗਏ ਹਾਂ, ਬੀਜੇਪੀ ਦੀਆਂ ਜਦੋਂ ਆਪਣੀਆਂ ਇਲੈਕਸ਼ਨਾਂ ਹੋਈਆਂ ਸੀ ਨਾ, ਉਦੋਂ ਇਹਨਾਂ ਦੇ ਘਰ ਗਏ ਹਾਂ। ਇਹਨਾਂ ਨੇ ਵੰਡੇ ਸੀ ਪੈਸੇ ਪਿੰਡ ਦੇ ਵਿੱਚ, ਪਿੰਡ 'ਚ ਪੈਸੇ ਵੰਡੇ। ਇਹਨਾਂ ਨੇ ਕਦੀ ਹੱਥ ਜੋੜੇ ਸੀ, ਹੱਥ ਜੋੜ ਕੇ ਇੰਨੀ ਗੱਲ ਕਹੀ ਸੀ, ਸਾਰੇ ਆ ਬਾਬਾ ਜੀ ਨਾਲ ਹੀ ਆ ਜਿੰਨੇ ਬੰਦੇ, ਮੈਨੂੰ ਨਹੀਂ ਪਤਾ ਉਹਨਾਂ ਚੋਂ ਕਿਸੇ ਨੇ ਬੋਲਣਾ ਜਾਂ ਨਹੀਂ ਬੋਲਣਾ ਹੁਣ ਇਸ ਟਾਈਮ ਦੇ ਉੱਤੇ। ਇਹਨਾਂ ਨੇ ਇੱਕੋ ਗੱਲ ਕਹੀ ਸੀ, ਮੈਂ ਤੁਹਾਡੇ ਕੋਲ ਸਰਪੰਚ ਨਹੀਂ ਬਣਿਆ। ਇਹਨਾਂ ਨੂੰ ਕਿਹਾ ਸੀ ਤੁਸੀਂ ਵੋਟ ਤੁਹਾਡਾ ਅਧਿਕਾਰ ਆ, ਤੁਸੀਂ ਜਿੱਥੇ ਮਰਜ਼ੀ ਪਾ ਸਕਦੇ ਜੀ, ਵੋਟ ਪਾਉਣ ਤੋਂ ਨਹੀਂ ਤੁਹਾਨੂੰ ਮਨਾਹੀ, ਪਰ ਪਿੰਡ 'ਚ ਪੈਸਿਆਂ ਵਾਲਾ ਕੰਮ ਨਾ ਕਰੋ। ਇਹਨਾਂ ਨੇ ਕਿਹਾ ਸੀ ਮੈਂ ਤੁਹਾਡੇ ਕੋਲ ਸਰਪੰਚ ਨਹੀਂ ਬਣਿਆ, ਮੈਂ ਸਿੱਧਾ ਮੈਨੂੰ ਰਵੀ ਕਰਨ ਸਾਹਿਬ ਨੇ ਸਰਪੰਚ ਬਣਾਇਆ। ਇਹਨਾਂ ਨੇ ਕਿਹਾ ਚਲੋ ਠੀਕ ਹੈ, ਉਹ ਵੀ ਗੱਲ ਮੰਨੀ, ਚਲੋ ਤੁਸੀਂ ਜ਼ਿਮੀਂਦਾਰ ਜੇ, ਤੁਸੀਂ ਆੜ੍ਹਤ ਕਰਦੇ ਜੇ। ਇਹਨਾਂ ਨੇ ਕਿਹਾ ਮੈਨੂੰ ਤੁਹਾਡੇ ਦਾਣਿਆਂ ਦੀ ਲੋੜ ਨਹੀਂ ਆ। ਅੱਜ ਅਸੀਂ 60 ਲੱਖ ਲੈ ਕੇ 65 ਲੱਖ ਲਾ ਕੇ ਸਰਪੰਚ ਬਣਾ ਲੈਂਦੇ ਆ, ਤੇ ਮੁੜ ਕੇ ਪਤਾ ਕੀ ਆਂਦੇ, ਮੋਹਰ ਲਾਉਣ ਜਾਈਏ, ਆਂਦੇ ਅਸੀਂ ਤੁਹਾਡੇ ਕੋਲ ਬਣੇ ਆ।
ਇਸੇ ਕਰਕੇ ਇਸੇ ਕਰਕੇ ਇਲੈਕਸ਼ਨ ਹੋਣੀ ਚਾਹੀਦੀ ਆ, ਇਲੈਕਸ਼ਨ ਹੋਣੀ ਚਾਹੀਦੀ, ਇਹੋ ਤਾਂ ਗੱਲ ਕਹਿੰਦੇ ਆ।
ਦੱਸੋ ਨਾ ਮੈਨੂੰ, ਇਲੈਕਸ਼ਨ ਹੋਣੀ ਜ਼ਰੂਰੀ ਆ ਜਾਂ 60 ਲੱਖ 65 ਲੱਖ ਨਾਲ ਜ਼ਰੂਰੀ ਆ?
ਹਰ
ਇਲੈਕਸ਼ਨ ਹੋਣੀ ਚਾਹੀਦੀ ਆ। ਜਿਹੜੇ ਕਹਿੰਦੇ ਨਾ ਆਪਾਂ ਆਜ਼ਾਦ ਲੜ ਰਹੇ ਹਾਂ, ਆਜ਼ਾਦ ਕੋਈ ਨਹੀਂ ਲੜ ਰਿਹਾ, ਪਾਰਟੀ ਦਾ ਨਾਂ ਲੈ ਕੇ ਲੜਨ।
ਅਸੀਂ।
ਜਿਹੜੀ ਪਾਰਟੀ ਦੇ ਨਾਲ ਹੈਗੇ ਸੀ, ਕਿਉਂ ਕਹਿੰਦੇ ਅਸੀਂ ਆਜ਼ਾਦ ਲੜਨ ਦੇ ਆ?
ਤੁਸੀਂ
ਨਾਲੇ ਇੱਕ ਮਿੰਟ, ਨਾਲੇ ਛੱਪੜ ਨੇ ਬਣਿਆ ਹੋਵੇ ਦੱਸਦਾ, ਅੱਗੇ ਵੀ ਪਹਿਲਾਂ ਸਰਪੰਚ ਰਹੇ।
ਪਹਿਲਾਂ ਵੀ ਸਰਪੰਚ ਰਹੇ ਛੱਪੜ, ਉਦੋਂ ਕਿਉਂ ਨਾ ਬਣ ਗਿਆ? ਇਹ ਵੀ ਰਹੇ ਨੇ, ਇਹ ਵੀ ਮੇਰੇ ਤਾਇਆ ਜੀ ਨੇ, ਇਹ ਵੀ ਰਹੇ ਨੇ, ਉਦੋਂ ਕਿਉਂ ਨਾ ਛੱਪੜ ਨਿਕਲ ਗਏ? ਸਾਡੇ ਪਿੰਡ ਦੀ ਜ਼ਮੀਨ ਕਿੰਨੀ ਆ? ਉਹ ਸਾਰਾ ਕੁਝ ਹੋਇਆ ਵਾ, 300 ਕਿੱਲਾ ਜ਼ਮੀਨ ਆ, ਜੇ 60 ਲੱਖ ਲਾ ਕੇ ਉਹ 2 ਸਾਲਾਂ 'ਚ ਪੂਰਾ ਹੋਇਆ, ਬਾਕੀ ਵਾਲੇ ਕਿੱਥੇ ਜਾਣੇ ਨੇ?
ਪਿੰਡ ਹਰਦੋਰਵਾਲ ਕਾਫੀ ਜਿਹੜਾ ਡੇਰਾ ਬਾਬਾ ਨਾਨਕ ਸਭ ਤੋਂ ਵੱਡਾ ਪਿੰਡ ਵੀ ਜਾਣਿਆ ਜਾਂਦਾ, ਕਾਫੀ ਵੋਟ ਆ, ਕਾਫੀ ਪੈਲੀ ਆ, ਕਾਫੀ ਠੇਕਾ ਵਾ। ਕਿਸ ਤਰ੍ਹਾਂ ਦੀ ਚੋਣ, ਕਿਸ ਤਰ੍ਹਾਂ ਦਾ ਸਰਪੰਚ ਹੋਣਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਤਾਰ ਸਿੰਘ ਆ, ਮੈਂ ਗ੍ਰਾਮ ਵਿਕਾਸ ਸਭਾ ਰਜਿਸਟਰਡ ਦਾ ਸਰਪ੍ਰਸਤ ਹਾਂ। ਮੈਂ ਸਰਬੱਤ ਦਾ ਭਲਾ ਨੌਜਵਾਨ ਸਭਾ ਦਾ ਵੀ ਸਰਪ੍ਰਸਤ ਹਾਂ। ਔਰ ਮੇਰੀ ਇਹ ਬੇਨਤੀ ਆ ਕਿ ਜੋ ਇਹ ਪੰਚਾਇਤ ਦੀਆਂ ਇਲੈਕਸ਼ਨਾਂ ਆਈਆਂ ਨੇ, ਇਹਨਾਂ ਦੇ ਵਿੱਚ ਅਸੀਂ ਬੜਾ ਜ਼ੋਰ ਲਾ ਕੇ ਇੱਕ ਬਦਲਾਵ ਵਾਲੀ ਸਰਕਾਰ ਲਿਆਂਦੀ ਸੀ ਕਿ ਜੋ ਪਿੱਛੇ ਹੁੰਦਾ ਆ ਉਹ ਸ਼ਾਇਦ ਨਹੀਂ ਹੋਏਗਾ। 15 ਸਾਲ ਹੋ ਗਏ ਆ ਪਹਿਲਾਂ ਤੋਂ ਵੀ ਸਾਡੇ ਪਿੰਡ ਦੇ ਵਿੱਚ ਕਦੇ ਇਲੈਕਸ਼ਨ ਨਹੀਂ ਹੋਈ। ਟੋਕੇ ਦੇ ਨਾਲ, ਟੋਕਾ ਵਰਡ ਆ, ਟੋਕੇ ਦੇ ਨਾਲ ਮਤਲਬ ਸਰਪੰਚ ਬਣਦੇ ਆਏ ਆ।
ਵੀ ਕਹਿੰਦਾ ਭਾਵੇਂ ਕਾਗਜ਼ ਰਿਜੈਕਟ ਹੁੰਦੇ ਆ।
ਕਾਗਜ਼ ਜਿਹੜੇ ਬਾਕੀ ਦਾਖਲ ਕਰਦੇ ਨੇ ਉਹਨਾਂ ਦੇ ਨਾਲ ਇਹ ਜਿਹੜਾ ਇੱਕ ਚੁੱਲ੍ਹਾ ਟੈਕਸ ਦੀ ਬਿਮਾਰੀ ਆ, ਇਹ ਸਿਰਫ ਪੰਚਾਇਤ ਦੀਆਂ ਜਦੋਂ ਚੋਣਾਂ ਆਉਂਦੀਆਂ ਨੇ, ਇਹ ਜਿਹੜੀ ਸੱਤਾਧਾਰੀ ਪਾਰਟੀ ਆ ਉਦੋਂ ਇਹ ਚੁੱਲ੍ਹਾ ਟੈਕਸ ਵਾਲੀ ਇੱਕ ਰਸੀਦ ਦਾ ਬਹਾਨਾ ਬਣਾ ਕੇ ਉਹਦੇ ਕਾਗਜ਼ ਰੱਦ ਕਰਦੀ ਆ ਉੱਥੇ, ਜਾਂ ਜੇ ਉਹਨੇ ਲਾਈ ਵੀ ਆ ਤਾਂ ਉਹਨੂੰ ਕੱਢ ਲੈਂਦੇ ਆ ਵੀਡੀਓ ਵਾਲੇ, ਵੀਡੀਓ ਦਫ਼ਤਰ ਵਾਲੇ ਕੱਢ ਕੇ ਉਹਦੇ ਕਾਗਜ਼ ਰੱਦ ਕਰ ਦਿੰਦੇ ਆ। ਸਾਡੀ ਇਹ ਬੇਨਤੀ ਆ ਕਿ ਹਰ ਹਾਲਤ 'ਚ ਜੇ ਅਸੀਂ ਬਦਲਾਵ ਕੀਤਾ ਤੇ ਇਹ ਇਲੈਕਸ਼ਨ ਹੋ ਕੇ ਸਾਡੇ ਪਿੰਡ 'ਚ ਪੰਚਾਇਤ ਬਣੇ, ਕਿਉਂ ਕਿ ਜੇ ਇਸ ਤਰ੍ਹਾਂ ਦੀ ਕੋਈ ਸਰਬਸੰਮਤੀ ਵੀ ਹੁੰਦੀ ਆ ਜਾਂ ਉਹ ਟੋਕਾ ਫੇਰ ਕੇ ਵੀ ਬਣਾ ਦਿੰਦੀ ਆ ਸੱਤਾਧਾਰੀ ਪਾਰਟੀ, ਤੇ ਉਹ ਸਰਪੰਚ ਕੋਈ ਵਿਕਾਸ ਨਹੀਂ ਕਰਦੇ, ਉਹ ਕੇਵਲ ਤੇ ਕੇਵਲ ਆਪਣੇ ਢਿੱਡ ਭਰਦੇ ਨੇ। ਸਾਡੇ ਪਿੰਡ ਦੇ ਵਿੱਚ 300 ਕਿੱਲੇ ਤੋਂ ਵੱਧ ਜ਼ਮੀਨ ਦੱਸੀ ਗਈ ਆ, ਜਿਹਦੀ ਇੰਨੀ ਆਮਦਨ ਆ ਕਿ ਸਾਡਾ ਪਿੰਡ ਹੁਣ ਤੱਕ 70 ਸਾਲਾਂ 'ਚ ਸੋਨੇ ਦੀ ਚਿੜੀ ਬਣ ਸਕਦਾ ਸੀ, ਜਿਹਦਾ ਕੁਛ ਨਹੀਂ ਬਣਿਆ ਹੁਣ ਤੱਕ। ਸਾਡੇ ਤਕਰੀਬਨ ਸਾਰੇ ਪਿੰਡ ਦੇ ਬਹੁਤ ਸਾਰੇ ਨੌਜਵਾਨਾਂ ਦੀ ਵੀ, ਔਰ ਨੌਜਵਾਨ ਇਹ ਬਿਲਕੁਲ ਚੰਗੀ ਗੱਲ ਆ, ਨੌਜਵਾਨ ਅੱਗੇ ਆਉਣੇ ਚਾਹੀਦੇ ਆ, ਨੌਜਵਾਨਾਂ ਨੂੰ ਮੌਕਾ ਮਿਲਣਾ ਚਾਹੀਦਾ। ਮੈਂ ਕੋਈ ਸਰਪੰਚੀ ਦਾ ਕੋਈ ਦਾਅਵੇਦਾਰ ਨਹੀਂ, ਪਰ ਮੇਰੀ ਸਰਕਾਰ ਕੋਲ ਬੇਨਤੀ ਆ, ਅਸਾਂ ਬੜਾ ਜ਼ੋਰ ਲਾਇਆ ਸੀ ਇਸ ਸਰਕਾਰ ਵਾਸਤੇ, ਪਰ ਜੇ ਇਹ ਬਦਲਾਵ ਕਰਕੇ ਲਿਆਂਦੀ ਆ ਤੇ ਆਪਣੇ ਬਦਲਾਵ ਵਾਲੇ ਰੰਗ ਦਿਖਾਏ ਤੇ ਇਹ ਇਲੈਕਸ਼ਨ ਕਰਾਏ। ਜਿਹੜਾ ਵੀ ਬੰਦਾ ਕਾਗਜ਼, ਜਿਹੜਾ ਵੀ ਉਮੀਦਵਾਰ ਕਿਸੇ ਵੀ ਪਾਰਟੀ ਵੱਲੋਂ ਆਜ਼ਾਦ ਦਾਖਲ ਕਰਦਾ ਕਾਗਜ਼, ਉਹਦੇ ਕਾਗਜ਼ ਕਿਸੇ ਹਾਲਤ 'ਚ ਰੱਦ ਨਾ ਕੀਤੇ ਜਾਣ ਤੇ ਜਿਹਨੂੰ ਲੋਕ ਚਾਹੁੰਦੇ ਆ ਆਪੇ ਉਹ ਵੋਟਾਂ ਪਾ ਕੇ ਉਹਨੂੰ ਉਹ ਚੁਣ ਲੈਣਗੇ।
ਬਹੁਤ ਵਧੀਆ।
ਪਰ ਜੇ ਸਰਕਾਰ ਇਸ ਤਰ੍ਹਾਂ ਨਹੀਂ ਕਰਦੀ ਤੇ ਸਾਡਾ ਦਾਅਵਾ ਆ ਵੀ ਇਹਨਾਂ ਦੇ ਮੰਤਰੀਆਂ ਨੂੰ ਵੀ ਅਸੀਂ ਲੱਗਦੇ ਚਾਰੇ ਪਿੰਡਾਂ 'ਚ ਨਹੀਂ ਵੜਨ ਦਿਆਂਗੇ ਤੇ ਅਸੀਂ ਵੋਟਾਂ ਲੋਕਾਂ ਨੂੰ ਅਸੀਂ ਇਹ ਪ੍ਰਚਾਰ ਕਰਾਂਗੇ ਕਿ ਇਹਨਾਂ ਨੂੰ ਵੀ ਵੋਟਾਂ ਬਿਲਕੁਲ ਨਾ ਪਾਓ, ਇਹਨਾਂ ਦਾ ਵੀ ਬਾਈਕਾਟ ਕਰੋ।
ਮੈਂ ਪਿੰਡ ਦੀ ਗ੍ਰਾਮ ਵਿਕਾਸ ਸਭਾ ਦਾ ਪ੍ਰਧਾਨ ਅੰਗਰੇਜ਼ ਸਿੰਘ। ਮੈਂ ਆਪਣੇ ਵੱਲੋਂ ਇਹ ਚਾਹੁੰਦਾ ਕਿ ਸਾਰੇ ਭਰਾ ਮਿਲ ਕੇ ਪਿੰਡ ਵੋਟਾਂ ਪਾਈਏ। ਵੋਟਾਂ ਪਾ ਕੇ ਜਿਹੜਾ ਸਰਪੰਚ ਬਣੇਗਾ, ਸਾਨੂੰ ਚਾਹੀਦਾ ਪਿੰਡ ਦਾ ਕੰਮ। ਤੇ ਕਿਉਂਕਿ ਜਿਹੜੇ ਪੁਰਾਣੇ ਬਜ਼ੁਰਗ ਆ ਉਹ ਇਹੋ ਚਾਹੁੰਦੇ ਆ, ਮਤਲਬ ਉਹ ਚਾਹੁੰਦੇ ਨਹੀਂ ਜਿੱਦਾਂ ਸਾਡੀ ਸੋਚ ਇਹੀ ਆ ਵੀ ਫਲਾਣਾ ਸਰਪੰਚ ਖਾ ਗਿਆ ਖਾ ਗਿਆ।
ਅਸੀਂ ਨਵੇਂ ਸਰਪੰਚ ਨੂੰ ਮੌਕਾ ਦੇਵਾਂਗੇ, ਉਹਦੇ ਕੋਲ ਪਾਈ ਪਾਈ ਦਾ ਹਿਸਾਬ ਲਵਾਂਗੇ ਤੇ ਸਾਨੂੰ ਇਹੋ ਹੀ ਮੇਨ ਮੁੱਦਾ ਵੀ ਵੋਟ ਪਾਈ ਜਾਵੇ ਤੇ ਹੋਰ ਕੋਈ ਨਹੀਂ ਆ। ਸਰਬਸੰਮਤੀ ਸਾਡੇ ਪਿੰਡ ਵਿੱਚ ਨਹੀਂ ਹੋ ਸਕਦੀ, ਕਿਉਂਕਿ ਬੋਲੀ ਅਸੀਂ ਨਹੀਂ ਚਾਹੁੰਦੇ ਵੀ ਬੋਲੀ ਲੱਗੇ। ਬੋਲੀ ਦੇ ਵਿੱਚ ਇਹ ਆ ਵੀ ਜਿਹੜਾ ਬੰਦਾ ਬੋਲੀ ਦੇ ਸਰਪੰਚ ਬਣਦਾ, ਫਿਰ ਸਾਡੇ ਪਿੰਡ ਵਾਲੇ ਕਹਿੰਦੇ ਆ ਉਹ ਕੰਮ ਨਹੀਂ ਕਰਦਾ, ਤੇ ਫਿਰ ਉਹਨਾਂ ਨੂੰ ਚੰਗਾ ਵੀ ਅਸੀਂ ਵੋਟ ਪਾ ਕੇ ਬਣਾਈਏ ਤੇ ਉਹਨੂੰ ਹੱਥ ਫੜ ਕੇ ਕੰਮ ਕਰਾਵਾਂਗੇ, ਸਰਪੰਚ ਸਾਹਿਬ ਪਿੰਡ ਦਾ ਵਿਕਾਸ ਕਰਨਾ।
ਪਰ ਉਹ ਆਂਹਦੇ ਵੀ ਸਾਡਾ ਨੂੰ ਇਲੈਕਸ਼ਨ 'ਚ ਉਮੀਦਵਾਰ ਵਜੋਂ ਖੜਨ ਤੇ ਦਿੱਤਾ ਜਾਏ, ਇਲੈਕਸ਼ਨ ਤੇ ਹੋਣ ਦਿੱਤੀ ਜਾਏ, ਇਹ ਮੇਨ ਜਿਹੜੀ ਇਹ ਪ੍ਰੋਬਲਮ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਹਾਂਜੀ, ਅਸੀਂ ਚਾਹੁੰਦੇ ਆ ਜਿਹੜਾ ਬੰਦਾ ਫਾਰਮ ਕੋਈ ਵੀ ਮਤਲਬ ਕਾਗਜ਼ ਭਰਦਾ ਸਰਪੰਚੀ ਵਾਸਤੇ, ਕੋਈ ਵੀ ਆ, ਕੋਈ ਆਜ਼ਾਦ ਆ, ਕੋਈ ਕਿਸ ਪਾਰਟੀ ਵੱਲੋਂ ਆ, ਤੇ ਉਹ ਫਾਰਮ ਭਰੇਗਾ, ਉਹਦੇ ਰਿਜੈਕਟ ਕੀਤੇ ਜਾਣਗੇ, ਪਿੰਡ ਵਾਲੇ ਉਹਦੇ ਨਾਲ ਹੋਣਗੇ, ਫੇਰ ਹੀ ਸਾਡਾ ਹੋ ਸਕਦਾ, ਫਿਰ ਮਸਲਾ ਪਿੰਡ ਦਾ ਹੱਲ ਫੇਰ ਹੋ ਸਕਦਾ। ਉਹਦੇ ਕਾਗਜ਼ ਰੱਦ ਨਹੀਂ ਹੋਣ ਦੇਵਾਂਗੇ ਅਸੀਂ। ਅਸੀਂ ਸਾਰੇ ਪਿੰਡ ਵਾਲੇ ਇਕੱਠੇ ਹੋ ਕੇ ਜਾਵਾਂਗੇ, ਦਫ਼ਤਰ ਜਾਵਾਂਗੇ ਵੀ ਇਹਦੇ ਕਾਗਜ਼ ਕਿਉਂ ਰੱਦ ਕੀਤੇ ਜਾਂਦੇ ਆ। ਇਹ ਸਾਡਾ ਮੁੱਦਾ ਮੇਨ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਸੂਬੇਦਾਰ ਮਨਜੀਤ ਸਿੰਘ, ਜੋ ਕਿ ਪਹਿਲੇ ਆਪਣੇ ਪ੍ਰਧਾਨ ਸਿੰਘ ਬੋਲਿਆ ਅੰਗਰੇਜ਼ ਸਿੰਘ ਨੇ, ਇਹ ਬਿਲਕੁਲ ਜੋ ਮਤਲਬ ਜੋ ਉਮੀਦਵਾਰ ਕਾਗਜ਼ ਭਰਨ ਜਾਂਦਾ ਉਹਦੇ ਕਾਗਜ਼ ਰੱਦ ਨਾ ਕੀਤੇ ਜਾਣ। ਆਪਣੇ ਬਲ ਬੂਤੇ ਤੇ ਬੰਦਾ ਜੋ ਹੈ ਮੈਂਬਰ ਹੋਏ ਜਾਂ ਸਰਪੰਚ ਸਰਪੰਚ ਹੋਵੇ, ਆਪਣੇ ਬਲ ਬੂਤੇ ਨਾਲ ਜਿੱਤ ਕੇ ਬਾਹਰ ਆਵੇ ਤਾਂ ਆਪਣੇ ਪਿੰਡ ਦਾ ਵਿਕਾਸ ਕਰੇਗਾ। ਸਭ ਤੋਂ ਵੱਡੀ ਚੀਜ਼ ਇਹੋ ਹੀ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਹੀਦੀ ਅੱਜ ਪਿੰਡ ਦੀ ਚੋਣ ਜੀ।
ਪਿੰਡ ਦੀ ਚੋਣ ਹੈ ਵੀ ਸਾਡੀ, ਮੇਰੀ ਉਮਰ 40 ਸਾਲ ਹੋ ਗਈ ਹੈ, ਮੈਂ ਅਜੇ ਤੱਕ ਸਰਪੰਚੀ ਦੀ ਵੋਟ ਪਾ ਕੇ ਨਹੀਂ ਵੇਖੀ।
40 ਸਾਲ ਹੋ ਗਏ ਆ ਜੀ। ਵੇਖੋ ਜੀ, ਅੱਜ ਜਿਹੜੀ ਗੱਲ ਨਿਕਲ ਕੇ ਸਾਹਮਣੇ ਆਈ ਆ ਕਿ ਪਿੰਡ ਹਰਦੋਰਵਾਲ ਕਲਾਂ 'ਚ ਸਰਪੰਚੀ ਦੀ ਚੋਣ ਜਿਹੜੀ ਹੋਈ ਉਹਨੂੰ 40 ਸਾਲ ਹੋ ਗਏ ਆ, ਤੇ ਕਹਿੰਦੇ ਵੀ ਪਿੱਛੋਂ ਹੀ ਬਣ ਕੇ ਆਉਂਦੇ ਰਹੇ, ਜਿਹਦੀ ਸੱਤਾਧਾਰੀ ਜਿਹੜੀ ਪਾਰਟੀ ਹੁੰਦੀ ਆ, ਜਿਹੜੀ ਪਾਰਟੀ ਦਾ ਰਾਜ ਹੁੰਦਾ, ਕੋਈ ਸਰਪੰਚ ਜਿਹੜੇ ਕਾਗਜ਼ਾਂ ਨੂੰ ਹੇਰਾਫੇਰੀ ਜਾਂ ਟੋਕਾ ਲਾ ਲਓ, ਜਿਹੜਾ ਵੀ ਨਾਮ ਮਰਜ਼ੀ ਦੇ ਲਓ, ਸਿੱਧਾ ਹੀ ਸਰਪੰਚ ਆਉਂਦਾ ਰਿਹਾ। ਪਰ ਇਹਨਾਂ ਦਾ ਕਹਿਣਾ ਵੀ ਅਸੀਂ ਹਾਲੀ ਵੋਟ ਹੀ ਨਹੀਂ ਪਾ ਕੇ ਵੇਖੀ, ਇਸ ਸਾਲ ਵੋਟ ਪੈਣੀ ਚਾਹੀਦੀ ਆ ਅਤੇ ਜਿਹੜਾ ਲੋਕਤੰਤਰ ਆ ਉਹਨੂੰ ਬਹਾਲ ਰੱਖਣਾ ਚਾਹੀਦਾ। ਹਾਂਜੀ ਬਾਬਾ ਜੀ।
ਬਿਲਕੁਲ ਬਿਲਕੁਲ ਜੀ, ਇਹ ਵੀ ਜਿਹੜਾ ਜਾਂਦਾ ਮੰਤਰੀਆਂ ਕੋਲ ਸਰੋਪੇ ਪਾ ਕੇ, ਪਤਾ ਨਹੀਂ ਉਹਦੇ ਗਿਟਮਿਟ ਕੀ ਕਰਕੇ ਸਰੋਪੇ ਪਾ ਕੇ ਆ ਜਾਂਦੇ ਆ, ਸਾਡੇ ਪਿੰਡ ਕੋਈ ਪੁੱਛਦਾ ਨਹੀਂ ਆ। ਪਰ ਇਸ ਵਾਰ ਅਸੀਂ ਵਾਅਦਾ ਕਰਦੇ ਹਾਂ, ਭਾਵੇਂ ਸਾਨੂੰ ਰੋਡ ਜਾਮ ਕਰਨਾ ਪਏ, ਜੇ ਕੋਈ ਸਰੋਪਾ ਪਾ ਕੇ ਪਿੰਡ 'ਚ ਆ ਗਿਆ, ਭਾਵੇਂ ਹਾਈਵੇ ਰੋਡ ਕਰਨਾ ਪਏ, ਕਰਾਂਗੇ ਜ਼ਰੂਰ। ਸਾਰਾ ਪਿੰਡ ਲੈ ਕੇ, ਬੀਬੀਆਂ ਲੈ ਕੇ ਨਾਲ, ਹਰੇਕ ਜਿੱਥੇ ਮਰਜ਼ੀ ਜਾਣਾ ਪਏ ਜਾਵਾਂਗੇ। ਪਰ ਇਸ ਵਾਰ ਆਪਾਂ
ਤੁਹਾਡਾ ਕਹਿਣ ਦਾ ਭਾਵ ਹੈ ਵੀ ਜਾਂ ਤੇ ਸਰਬਸੰਮਤੀ ਹੋਵੇ ਤੇ ਜਾਂ ਇਲੈਕਸ਼ਨ ਹੋਵੇ, ਜਾਂ ਯਾਨੀ ਕਿ ਇਲੈਕਸ਼ਨ ਹੋਵੇ,
ਸਰਬਸੰਮਤੀ ਨਹੀਂ ਹੋ ਸਕਦੀ ਸਾਡੇ ਪਿੰਡ ਦੇ ਵਿੱਚ। ਇਲੈਕਸ਼ਨ ਹੋਵੇ ਤੇ ਕਾਗਜ਼ ਰੱਦ ਨਾ ਕੀਤੇ ਜਾਣ ਕਿਸੇ ਦੇ, ਜਿਹਦੇ ਪੱਟਾ ਦਮ ਆਪੇ ਆ ਜਾਊਗਾ।
ਹਾਂ, ਜਿਹਨੂੰ ਲੋਕ ਚਾਹਣਗੇ ਪਿੰਡ ਵਾਸੀ।
ਹਾਂ ਬਿਲਕੁਲ ਬਿਲਕੁਲ, ਹਾਂਜੀ।
ਹਾਂਜੀ,
ਮੈਂ ਕਾਂਗਰਸ ਦਾ ਵਰਕਰ, ਸਾਰਿਆਂ ਨੂੰ ਪੁਰਾਣਾ ਵਰਕਰ ਮੈਂ ਆਇਆ। ਹਾਂਜੀ, ਚਲੋ ਪਹਿਲਾਂ ਸਹੀ ਕੰਮ ਚੱਲਦੇ ਰਹੇ ਨੇ, ਜੋ ਕੁਝ ਹੁੰਦਾ ਰਿਹਾ। ਚਲੋ ਹੁਣ ਵੋਟਾਂ ਪੈਣ, ਕੋਈ ਜਨਾਬ ਇੱਥੇ ਪੈਸੇ ਦੀ ਲੋੜ ਨਹੀਂ ਸਾਨੂੰ ਹੈਗੀ, ਸਾਡੇ ਕੋਲ ਪੈਸਾ ਬੜਾ ਆ। ਵੋਟਾਂ ਪੈਣ, ਫਿਰ ਬਾਅਦ ਵਿੱਚ ਵੇਖੀ ਜਾਏਗੀ ਜੋ ਹੋਏਗੀ, ਉਹ ਅਸੀਂ ਕਰ ਲਾਂਗੇ ਆਪਸ ਸਭ। ਤੇ ਜੇ ਨਹੀਂ ਕੋਈ ਕਰ ਸਕਦਾ, ਉਹ ਮੈਨੂੰ ਸਾਲ ਇੱਕ ਦੇਣ, ਮੈਂ ਸਾਰਾ ਪਾਣੀ ਕੱਢ ਦੇਣਾ ਇੱਥੇ। ਹਾਂ,
ਇਹ ਜੀ ਬਜ਼ੁਰਗ, ਕੀ ਨਾਂ ਜੀ ਤੁਹਾਡਾ?
ਇਕਬਾਲ ਸਿੰਘ।
ਇਹ ਪਿੰਡ ਹਰਦੋਵਾਲ ਦੇ
ਇੱਥੇ ਕੋਈ ਇੱਕ ਇੰਚ ਜ਼ਰੂਰਤ ਨਹੀਂ ਗੱਲ ਕਰਨ ਦੀ, ਮੈਂ ਤੁਹਾਨੂੰ ਦੱਸਾਂ, ਪਤਾ ਹੀ ਕੰਮਾਂ ਲੱਗੇ ਹੁੰਦੇ ਜੇ।
ਇਕਬਾਲ ਸਿੰਘ ਨੇ, ਜਿਨ੍ਹਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ 1 ਸਾਲ ਦਾ ਪਿੰਡ ਹਰਦੋਵਾਲ ਦਾ ਜਿਹੜਾ ਸਰਪੰਚੀ ਦਾ ਮੌਕਾ ਦੇ ਦੇਣ, ਉਹ ਜੋ ਵੀ ਪਿੰਡ ਦੇ ਕੰਮ ਹੋਣ ਵਾਲੇ ਆ ਉਹ ਸਾਰੇ ਪਿੰਡ ਦੇ, ਜਿਹੜਾ ਖਾਸ ਕਰਕੇ ਪਿੰਡ ਦਾ ਜਿਹੜਾ ਮੁੱਦਾ ਵਾ ਉਹ ਪਾਣੀ ਦੇ ਨਿਕਾਸ ਦਾ ਵਾ, ਉਸ ਨੂੰ ਉਹ ਹੱਲ ਕਰਨਗੇ।
ਪਾਣੀ ਦਾ ਰਫੜਿਆ ਵੀ ਪਾਣੀ ਦਾ।
ਇਲੈਕਸ਼ਨ ਹੋਵੇ, ਇਲੈਕਸ਼ਨ ਹੋਣੀ ਚਾਹੀਦੀ ਹੈ ਜੀ, ਠੀਕ ਹੈ ਜੀ। ਇਲੈਕਸ਼ਨ ਕਰਾਓ, ਇਲੈਕਸ਼ਨ ਆਪੇ ਪਤਾ ਲੱਗ ਜੂਗਾ ਵੀ ਕਿਹੜਾ ਸਰਪੰਚ ਪਿੰਡ ਵਾਲਾ ਚਾਹੁੰਦਾ ਹੈ, ਉਹ ਹਿਸਾਬ ਨਾਲ ਸਰਪੰਚ ਬਣਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਡੇ ਪੰਚਾਇਤਾਂ ਤਿੰਨ ਨੇ, ਅਸੀਂ ਇਹ ਛਾਂਗਲ ਪੰਚਾਇਤ ਚ ਆਉਂਦੇ, ਪਰ ਇਸ ਪਿੰਡ ਦੀ ਇਲੈਕਸ਼ਨ ਹੋਏਗੀ ਤਾਂ ਵਿਕਾਸ ਹੋਣਾ, ਉਹਦਾ ਵਿਕਾਸ ਨਹੀਂ ਹੋ ਸਕਦਾ।
ਬਾਕੀ ਆਪਣਾ ਹੀ ਵਿਕਾਸ ਆ।
ਵਿਕਾਸ ਨਹੀਂ ਜੀ, ਛੱਪੜ ਦਾ ਵਿਕਾਸ ਹੋਣਾ ਫਿਰ।
ਨਹੀਂ, ਮੇਰਾ ਕਹਿਣ ਦਾ ਭਾਵ ਫਿਰ ਜਿਹੜੇ ਆਪਣਾ ਹੀ ਵਿਕਾਸ ਹੁੰਦਾ ਰਿਹਾ ਪਹਿਲਾਂ।
ਪਹਿਲਾਂ ਤਾਂ ਵਿਕਾਸ ਆਪਣਾ ਸੀ, ਜਿੰਨੇ ਸਰਪੰਚ ਬਣੇ ਆਪਣੇ ਹੋਏ ਆ। ਸਿੱਧੀਆਂ ਗੱਲਾਂ ਜੀ, ਕੋਈ ਉਹਨਾਂ ਦੀ ਗੱਲ ਨਹੀਂ ਜੀ। ਦੇਖੋ, ਜੇ ਇਸ ਪਿੰਡ 'ਚ ਇਲੈਕਸ਼ਨ ਹੋਵੇ, ਸਾਡੇ ਪਿੰਡ ਦਾ ਤਾਂ ਵਿਕਾਸ ਗੁਰੂ ਮਹਾਰਾਜ ਕਿਰਪਾ ਆ, ਉੱਥੇ ਵੇਖ ਸਕਦੇ ਜਾ ਕੇ, ਤਿੰਨ ਪੰਚਾਇਤਾਂ ਇਸ ਪਿੰਡ ਦੀਆਂ ਬਣ ਚੁੱਕੀਆਂ ਨੇ। ਹਾਂਜੀ, ਇਸ ਪਿੰਡ ਦੀ ਜੇ ਇਲੈਕਸ਼ਨ ਹੋਵੇ ਤਾਂ ਫਿਰ ਵਿਕਾਸ ਹੋਣਾ, ਨਹੀਂ ਵਿਕਾਸ ਨਹੀਂ ਹੋ ਸਕਦਾ ਜੀ।
ਠੀਕ। ਸਾਬਕਾ ਸਰਪੰਚ ਜਸਵਿੰਦਰ ਸਿੰਘ ਜਿਹੜੇ ਕਹਿੰਦੇ ਕਿ ਇਹ ਬੋਲੀ ਵਾਸਤੇ ਆਪਣੇ ਪਿੰਡ ਦੀ ਬੋਲੀ ਲਈ ਜਿਨ੍ਹਾਂ ਨੇ ਵੀ 65 ਲੱਖ ਦੀ ਬੋਲੀ ਲਗਾਈ ਆ, ਉਹ ਆਂਦੇ ਵੀ ਮੈਂ ਚੈੱਕ ਨਾਲ ਲੈ ਕੇ ਆਇਆ ਵਾਂ, ਜੇ ਮੈਨੂੰ ਸਰਬਸੰਮਤੀ ਨਾਲ ਬਣਾਉਂਦੇ ਆ ਤੇ ਮੈਂ ਆਹ ਵਾਲਾ ਜਿਹੜਾ ਚੈੱਕ ਆ, ਦਿਖਾਓ ਜੀ ਚੈੱਕ ਆ ਕਹਿੰਦੇ ਮੈਂ ਖਾਲੀ ਚੈੱਕ ਸਾਈਨ ਕਰਕੇ ਲੈ ਆਂਦਾ, ਮੈਂ ਉਹਦੇ ਵਿਕਾਸ ਲਈ 65 ਲੱਖ ਰੁਪਈਆ ਦੇਣ ਨੂੰ ਤਿਆਰ ਆ।
ਹਾਂ ਲੋ ਜੀ, ਪੈਰ ਕੀ ਅਸੀਂ ਤਾਂ ਕਰੋੜ ਵੀ ਟਪਾਉਣ ਲਈ ਤਿਆਰ, ਕੋਈ ਆਊ ਤਾਂ ਸਹੀ।
ਹਾਂਜੀ, ਇਹ ਕਹਿੰਦੇ ਵੀ ਮੈਂ ਕਰੋੜ ਦੀ ਲਾ ਜੀ ਉਹਦਾ ਬੋਲੀ। ਪਿੰਡ ਹਰਦੋਵਾਲ ਕਲਾਂ, ਪਿੰਡ ਹਰਦੋਵਾਲ ਕਲਾਂ, ਹਲਕਾ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ, ਸਾਬਕਾ ਸਰਪੰਚ ਜਸਵਿੰਦਰ ਸਿੰਘ ਬਿੱਲਾ ਜੋ ਕਿ ਕਹਿੰਦੇ ਨੇ ਕਿ ਪਿੰਡ ਹਰਦੋਵਾਲ ਕਲਾਂ 'ਚ ਮੈਨੂੰ ਜੇ ਸਰਬਸੰਮਤੀ ਨਾਲ ਸਰਬਸੰਮਤੀ ਨਾਲ ਸਰਪੰਚ ਬਣਾਉਂਦੇ ਤੇ ਮੈਂ ਇਹਦਾ ਚੈੱਕ ਲੈ ਕੇ ਆਇਆ, ਸਾਈਨ ਕਰ ਦੇਣਾ, 1 ਕਰੋੜ ਰੁਪਈਆ ਪਿੰਡ ਦੇ ਵਿਕਾਸ ਲਈ ਦਾਂਗਾ।
ਸਹਿਮਤੀ ਚਾਹੀਦੀ, ਸਹਿਮਤੀ, ਲੜਾਈ ਨਹੀਂ ਚਾਹੀਦੀ, ਸਹਿਮਤੀ ਚਾਹੀਦੀ। ਬਿਲਕੁਲ ਜੀ ਬਿਲਕੁਲ, ਅਸੀਂ ਤਾਂ ਹਾਜ਼ਰ ਹਾਂ ਜੀ। ਮੈਂ ਬੋਲੀ ਦੇਣ ਵਾਲੇ ਵਿੱਚ ਜਾ ਕੇ ਜਿੰਨੇ ਕਹਿੰਦਾ ਤੇ ਬੋਲੀ ਹੋ ਜਾਏ, ਜਿੰਨੇ ਜਿੱਥੋਂ ਤੱਕ ਵੀ ਲੈ ਜਾਣਗੇ ਅਸੀਂ ਹਾਜ਼ਰ ਹਾਂ ਜੀ।
ਕਿੰਨੇ ਜੀ, ਕਿੰਨੇ? ਕਰੋੜ ਰੁਪਈਆ
ਕਰੋੜ ਤੱਕ ਵੀ ਦੇ ਲੈ ਜਾਂਗੇ ਜੀ, ਕਰੋੜ ਤੱਕ ਵੀ ਲੈ ਜਾਂਗੇ।
ਹਾਂਜੀ ਹਾਂਜੀ, ਇਧਰ ਦੋ ਤੱਕ।
ਹਾਂਜੀ, ਸਾਡਾ ਅੱਗੇ 65 ਲੱਖ ਹੀ, ਜਦੋਂ 2 ਕਰੋੜ ਤੱਕ ਵੀ ਬੋਲੀ ਦਿੰਦਾ ਤੇ ਆ ਜੇ।
ਹਾਂਜੀ ਹਾਂਜੀ, 2 ਕਰੋੜ ਹੋ ਗਈ ਬੋਲੀ। ਆਹ ਹਰਦੋਵਾਲ ਕਲਾਂ ਦੀ 2 ਕਰੋੜ ਦੀ ਬੋਲੀ, 2 ਕਰੋੜ ਦੀ ਬੋਲੀ। ਹਾਂਜੀ, 2 ਕਰੋੜ ਦੀ ਇੱਕੋ ਗੱਲ ਆ, ਇੱਕੋ ਗੱਲ ਆ।
ਇੱਕੋ ਇੱਕ ਮਿੰਟ, ਆਪਣੀ ਕੋ ਬੋਲੀ ਹੈਗੀ ਆ, ਬੰਦਾ ਇੱਕ ਦੂਜੇ ਦਾ
ਨਹੀਂ, ਜਿੰਨਾ ਚਿਰ ਝਾੜੂ ਵਾਲੇ ਨਹੀਂ ਆਉਂਦੇ।
ਨਹੀਂ ਇਕੱਠੀ ਆ। ਨਹੀਂ ਜੀ, ਦੇਖੋ
ਬੋਲੀ ਆਵੇ ਆਂਦੇ ਵੀ ਉਹਨਾਂ ਦਾ ਮਤਲਬ ਨਹੀਂ 2 ਕਰੋੜ ਤੱਕ ਵੀ ਖੜਾਂਗੇ, ਗੋਲੀ ਆਵੇ ਅਸੀਂ ਤੇ ਝਾੜੂ ਵਾਲੇ ਆਉਣਗੇ ਜਨਾਬ, ਅਸੀਂ ਤਾਂ ਦੋਵੇਂ ਸਾਨੂੰ ਤਾਂ ਬੀਜੇਪੀ ਬਣਾਉਂਦੇ, ਅਸੀਂ ਜਾਗ ਲੈ ਰਹੇ ਆ ਇਹਨਾਂ ਬੀਜੇਪੀ ਸਹੀ ਆ ਫਿਰ
ਬੋਲੀ ਸਾਹਮਣੇ ਆਉਣ ਜੇ ਝਾੜੂ ਵਾਲੇ ਆਉਣ।
ਆਈ ਆਈ ਦੇਖੋ, 1 ਕਰੋੜ ਦਾ ਉਹਨਾਂ ਐਲਾਨ ਕੀਤਾ ਵਾ।
ਬਿਲਕੁਲ ਬਿਲਕੁਲ।
ਮੈਂ 1 ਕਰੋੜ ਦਾ ਐਲਾਨ ਕੀਤਾ।
ਬੇਨਤੀ ਆ ਵੀ ਜੇ ਅਸੀਂ ਅੱਗੇ 65 ਲੱਖ ਆਖਿਆ, ਸਾਡੇ ਆੜਤੀ ਸਾਹਿਬ ਨੇ ਕਰੋੜ ਆਖਿਆ, ਅਸੀਂ 2 ਆਖਿਆ, ਪਰ ਜੇ ਝਾੜੂ ਵਾਲੇ ਆਣ ਕੇ ਇੱਕ ਵਾਰੀ ਸਾਹਮਣੇ ਤੇ ਹੋ ਜਾਣ।
ਬੋਲੀ ਦੇਣ ਵਾਲੇ ਬੋਲੀ ਵਾਲੇ ਤੇ ਨਹੀਂ ਮੰਨ ਲਓ, ਤੁਹਾਨੂੰ ਸਰਬਸੰਮਤੀ ਨਾਲ ਬਣਾਉਂਦੇ ਕਿੰਨੇ, ਫੇਰ ਕਿੰਨੇ ਦਾ? ਦੋ। ਹਾਂ, ਮੈਂ ਆਹ ਗੱਲ ਕਰਦਾ ਵੀ ਜੇ ਤੁਹਾਡੇ ਨਾਲ ਸਰਬਸੰਮਤੀ ਹੁੰਦੀ ਆ ਫੇਰ ਕਿੰਨਾ ਕਰੋੜ?
2 ਕਰੋੜ ਇਸ ਵੇਲੇ ਚੈੱਕ ਲੈ ਲੈਣੇ ਇਸ ਵੇਲੇ।
ਦੇ ਗੱਲ 2 ਕਰੋੜ। ਠੀਕ ਆ,
ਇਸ ਵੇਲੇ ਚੈੱਕ ਦੇਣ ਨੂੰ ਤਿਆਰ ਆ।
ਠੀਕ ਹੈ ਜੀ, ਪਿੰਡ ਵਾਸੀਓ ਜੇ ਆਂਦੇ ਵੀ 2 ਕਰੋੜ ਰੁਪਈਆ ਅਸੀਂ ਦਿੰਦੇ ਆ।
ਕੱਢੇ ਦੁੱਧੇ ਅਸੀਂ ਤੇ ਕੱਢੇ ਆ, ਉਹ ਨਾ ਝਾੜੂ ਵਾਲੇ ਉਹ ਨਾ।
ਨਹੀਂ, ਗੱਲ ਸਰਬਸੰਮਤੀ ਦੀ ਆ,
ਸਰਬਸੰਮਤੀ ਯਾਰ।
ਗੱਲ ਕੀ ਹੋਈ ਆ, 65 ਲੱਖ ਨਾਲ ਬੋਲੀ ਲਾਈ ਆ, ਬੋਲੀ ਦੇ ਇਹ ਅੱਗੇ ਅੱਗੇ ਵਾਧੀ ਆ।
ਨਾ ਨਾ, ਨਹੀਂ, ਮੇਰੀ ਬੋਲੀ ਦੇ ਵਿੱਚ ਮੇਰੀ 65 ਤੋਂ ਇਹਨਾਂ ਵਧਾ ਕੇ ਇਹਨਾਂ ਕਹਿੰਦੇ ਜੇ ਸਾਡੇ ਤੇ ਸਰਬਸੰਮਤੀ ਹੁੰਦੀ ਆ, ਫਿਰ ਅਸੀਂ ਦੋ ਦਾਂਗੇ।
ਇਹ ਵਾਧੀ ਆ ਪਾਰਟੀਆਂ ਹੁੰਦੀ ਆ, ਸਾਰੀਆਂ ਹੀ ਪਾਰਟੀਆਂ ਵਿੱਚ ਆਉਣ ਮੈਦਾਨ ਦੇ ਵਿੱਚ, ਬੋਲੀ ਦੇ ਕੇ ਜਿੱਥੇ ਜਾਂਦੀ ਹੈ ਜਾਏਗੀ,
ਹਾਂ, ਫੇਰ ਹੀ ਸਰਬਸੰਮਤੀ ਤਾਂ ਹੁੰਦੀ ਆ ਜੇ ਸਾਰੇ ਆਉਂਦੇ, ਫਿਰ ਇਹਨੂੰ ਸਰਬਸੰਮਤੀ ਮੰਨਿਆ ਜਾਂਦਾ।
ਸਾਰੇ ਆਉਣ। ਕਿਸੇ ਵੀ ਮੰਨਿਆ ਜਾਊਗਾ।
ਉਹਨਾਂ ਦਾ ਕਹਿਣ ਦਾ ਭਾਵ ਜੇ ਇਹਨਾਂ ਨੂੰ ਬਣਾ ਦਿੰਦੇ ਸਰਬਸੰਮਤੀ ਨਾਲ, ਫਿਰ ਅਸੀਂ 2 ਕਰੋੜ ਲਾਵਾਂਗੇ।
2 ਕਰੋੜ ਦਿੰਨੇ ਆ ਅਸੀਂ, 2 ਕਰੋੜ ਦਿੰਨੇ ਆ।
ਹਾਂ, ਠੀਕ।
ਨਾਲ ਇਹਨਾਂ ਦੇ ਭਾਵੇਂ ਬੀਜੇਪੀ ਹੋਏ ਜਾਂ ਭਾਵੇਂ ਜਿਹੜੀ ਮਰਜ਼ੀ ਹੋਵੇ, ਅਸੀਂ ਇਹਨਾਂ ਦੇ ਨਾਲ।
ਯਾਰ ਕੋਈ ਆਵੇ ਤਾਂ ਆਉਣਾ ਹੀ ਨਹੀਂ, ਉਹਨਾਂ ਨੂੰ ਚੈਲੰਜ, ਖੁੱਲਾ ਚੈਲੰਜ ਆ, ਖੁੱਲਾ
ਹਾਲਾਂਕਿ ਪੰਚਾਇਤ ਦੀ ਇਲੈਕਸ਼ਨ ਕਿਸੇ ਪਾਰਟੀ ਵੱਲੋਂ ਨਹੀਂ ਗੀ, ਖੁੱਲਾ ਨਹੀਂ ਮਾਈਂਡ ਆ, ਕੋਈ ਪਾਰਟੀ ਦਾ ਨਹੀਂ ਹੈ ਇਹਦੇ ਚ।
ਆਹੋ,
ਇਹ ਪਿੰਡ ਦੇ ਵਸਨੀਕ ਲੜਦੇ ਤੇ ਪਾਰਟੀ ਦਾ ਮਤਲਬ
ਹੁਣ ਇਹਦਾ ਫੈਸਲਾ ਪਿੰਡ ਵਾਲੇ ਕਰਨ, ਕੀ ਕਰਨਾ ਕੀ ਨਹੀਂ।
ਸਰਪੰਚ ਖਲੋਏਗਾ, ਪਿੱਛੇ ਵੋਟੇ ਦੇਵਾਂਗੇ, ਪਰ ਵਿਕਾਸ ਸਾਡੇ ਪਿੰਡ ਦਾ ਵਧੀਆ ਕਰੇ।
ਹਾਂ, ਸ਼ਾਬਾਸ਼।
ਸਹੀ ਗੱਲ ਹੈ ਵੀਰ ਜੀ।
ਕਿਸ ਤਰ੍ਹਾਂ ਦਾ ਚਾਹੁੰਦੇ ਸਰਪੰਚ ਜਾਂ ਇਲੈਕਸ਼ਨ ਕਿਸ ਤਰ੍ਹਾਂ ਚਾਹੁੰਦੇ ਆ?
ਸਰਪੰਚ ਆਪਣੇ ਦਮ ਤੇ ਬਣੇ, ਸਾਡਾ ਜਾਣਾ ਖਾਣਾ ਭੈਣ ਦੇ ਪੈਸੇ ਦੇਣਾ ਪਊ। ਸਾਡੇ ਪਿੰਡ ਦਾ ਕੰਮ ਹੋਣਾ ਚਾਹੀਦਾ ਬਸ, ਸਰਪੰਚ ਸਾਡੇ ਵੱਲੋਂ ਜਿਹੜਾ ਮਰਜ਼ੀ ਬਣੇ, ਹਾਂਜੀ, ਵਿਕਾਸ ਹੋਣਾ ਚਾਹੀਦਾ।
ਪਿੰਡ ਦਾ ਵਿਕਾਸ ਹੋਣਾ ਚਾਹੀਦਾ। ਵੋਟਾਂ ਨੌਜਵਾਨ ਵੋਟਾਂ ਚਾਹੁੰਦੇ ਨੇ, ਚਾਹੀਦੀਆਂ ਨੇ, ਇਹਨਾਂ ਵੋਟਾਂ ਤੇ ਪਾ ਕੇ ਨਹੀਂ ਰੱਖੀ।
ਵੋਟਾਂ ਵੋਟਾਂ ਪੈਣ ਵੋਟਾਂ ਪੈਣ ਤੇ ਕੰਮ ਵੋਟਾਂ ਦੇ ਜ਼ੋਰ ਤੇ ਜੋ।
ਇਹ ਪਿੰਡ ਹਰਦੋਵਾਲ ਕਲਾਂ, ਜਿਨ੍ਹਾਂ ਦਾ ਕਹਿਣਾ ਕਿ ਜੇ ਅਸੀਂ 2 ਕਰੋੜ ਤੱਕ ਬੋਲੀ ਲਾਵਾਂਗੇ, ਜੇ ਸਾਡੇ ਨਾਲ ਕੋਈ ਬੋਲੀ ਲਾਉਣ ਆਉਂਦਾ ਤੇ ਪਿੰਡ ਦੇ ਵਿਕਾਸ ਲਈ 2 ਕਰੋੜ ਰੁਪਇਆ ਦੇਣ ਨੂੰ ਤਿਆਰ ਆ। ਮੇਰੇ ਨਾਲ Epunjab tv ਦੇ ਅਰਨ ਅਤੇ ਅਜੇ ਧਰਮਿੰਦਰ ਸਿੰਘ ਬਾੜ ਸਰੇ ਹਰਦੋਵਾਲ ਕਲਾਂ।